ਹਾਏ, ਜਿੱਦਾਂ ਮੈਂ ਫਸੀ, ਕੋਈ ਨਾ ਫਸੇ। ਹਾਏ ਮੈਂ
ਸੋਚਿਆ ਸੀ ਕਿ ਜਿਸ ਕੁੜੀ ਨੂੰ ਧੀ ਬਣਾਇਆ ਵਾ, ਉਹੀ ਧੀ ਮੁੰਡਾ ਖਾ ਜਾਏਗੀ?
ਮੈਂ ਨਹੀਂ ਸੀ ਮੰਗਣ ਗਈ, ਮੇਰਾ ਤਾਂ ਪੁੱਤ ਖਾ ਗਈ।
ਇੱਥੇ ਕਿ ਇੱਕ ਮਾਂ ਜਿਹੜੀ ਹੈ, ਜਿਸ ਦੇ ਹਾਲਾਤ ਸ਼ਾਇਦ ਦਿਖਾਣੇ ਬਹੁਤ ਔਖੇ ਹੋ ਗਏ ਨੇ, ਜਿਹੜੀ ਮੰਜੇ ਤੇ ਪਈ ਹੈ, ਬਾਰ-ਬਾਰ ਇੱਕੋ ਗੱਲ ਕਹਿ ਰਹੀ ਹੈ ਕਿ ਖਬਰਾਂ ਤਾਂ ਬਹੁਤ ਸੁਣੀਆਂ ਸੀ, ਪਰ ਨਹੀਂ ਸੀ ਪਤਾ ਕਿ ਮੇਰਾ ਘਰ ਵੀ ਇੰਜ ਪੱਟ ਹੋ ਜਾਏਗਾ। ਫੁੱਲਾਂ ਵਰਗਾ ਪੁੱਤ ਸੀ ਜਿਹੜਾ ਅੱਜ ਇਸ ਦੁਨੀਆ 'ਚ ਨਹੀਂ ਰਿਹਾ।
ਹਾਏ, ਮੇਰਾ ਪੁੱਤ ਹੀਰਾ ਸੀ। ਹਾਏ, ਰੋਲ ਕੇ ਸੁੱਟ ਗਈ। ਹਾਏ, ਕੋਈ ਨਾ ਕਰਿਓ ਏਦਾਂ।
ਪਹਿਲਾਂ ਮਾਂ ਮਾਂ ਕਰਦੀ ਸੀ।
ਹਾਏ, ਪਹਿਲਾਂ ਮੰਮੀ ਮੈਂ ਆ ਕਰ ਦਊਗੀ। ਹਾਏ, ਮੈਨੂੰ ਕਿਆ ਪਤਾ ਸੀ, ਮੈਨੂੰ ਨਹੀਂ ਇਹ ਪਤਾ ਸੀ ਉਹ ਮੰਮੀ ਨਹੀਂ ਕਹਿੰਦੀ।
ਹੂੰ
ਹਾਏ, ਮੇਰਾ ਪੁੱਤ ਲਿਜਾਣਾ ਸੀ ਉਹਨੇ। ਮੈਂ ਤਾਂ ਨਹੀਂ ਸੀ ਮੰਗਣ ਗਈ, ਮੈਂ ਨਹੀਂ ਸੀ ਮੰਗਣ ਗਈ। ਹਾਏ, ਸਾਡੇ ਆਪ ਆਇਓ, ਮੈਂ ਤੇਰੇ ਮੁੰਡੇ ਦਾ ਹੀ ਰਿਸ਼ਤਾ ਲੈਣਾ।
ਹੂੰ
ਮੈਂ ਕਿਹਾ ਮੈਂ ਨਹੀਂ ਕਰਨਾ।
ਅੱਛਾ, ਕੁੜੀ ਦੇ ਮਾਪੇ ਕਹਿੰਦੇ?
ਮਾਪੇ ਕਹਿੰਦੇ।
ਹੂੰ
ਮੈਂ ਕਈ ਵਾਰ ਜਵਾਬ ਦਿੱਤਾ, ਮੈਂ ਕਿਹਾ ਮੈਂ ਨਹੀਂ ਕਰਨਾ, ਮੇਰੇ ਕੋਲ ਕੁਛ ਨਹੀਂ। ਮੈਂ ਖਬਰਾਂ ਤਾਂ ਬਹੁਤ ਸੁਣੀਆਂ ਸੀ, ਪਰ ਮੈਨੂੰ ਨਹੀਂ ਪਤਾ ਮੇਰੀ ਮੇਰੇ ਘਰੇ ਕਰਕੇ ਜਾਣਾ ਇੱਦਾਂ ਵੀ ਮੇਰੇ ਨਾਲ ਵੀ ਇੱਦਾਂ ਹੀ ਹੋਣੀ ਆ।
ਹੂੰ
ਉਹ ਤਾਂ ਜਦੋਂ ਬਾਹਰ ਚਲ ਗਈ, ਉਦੋਂ ਤੇਵਰ ਬਦਲ ਗਿਆ ਉਹਦੇ। 1.5 ਸਾਲ ਬਾਅਦ ਨਾ, 1.5 ਸਾਲ ਵੀ ਸਹੀ ਰਹੀ ਪਹਿਲਾਂ, 1.5 ਸਾਲ ਤੋਂ ਬਾਅਦ ਫਿਰ ਉਹ ਤੇਵਰ ਬਦਲ ਗਏ ਤੇ ਉਹਦੀ ਦੂਜੇ ਪਾਸੇ ਕਿਸੇ ਮੁੰਡੇ ਨਾਲ ਗੱਲ ਹੋ ਗਈ।
ਹੂੰ ਹੂੰ
ਇਹਨੂੰ ਮੁੰਡੇ ਨੂੰ ਕਹਿੰਦੀ, ਮੇਰੇ ਨੂੰ ਕਹਿੰਦੀ ਵੀ ਮੇਰਾ ਭਰਾ ਹੈ ਕਹਿੰਦੀ।
ਹੂੰ
ਇਹਨੂੰ ਮੁੰਡੇ ਨੂੰ ਫੋਨ ਲਾ ਲਿਆ ਨੰਬਰ ਕੱਢ ਕੇ, ਉਹਨੂੰ ਕਹਿੰਦਾ ਵੀ ਜਿੰਨਾ ਤੂੰ ਘੁੰਮਦਾ ਮੇਰੀ ਮੰਗੇਤਰ ਹੈ ਇਹ।
ਹੂੰ ਹੂੰ
ਤਾਂ ਉਹ ਮੁੰਡਾ ਮੂਹਰੇ ਕਹਿੰਦਾ ਮੇਰੀ ਤਾਂ ਗਰਲਫਰੈਂਡ ਆ ਕਹਿੰਦਾ ਇਹ ਲੈਣਾ।
ਕਿੰਨਾ ਖਰਚਾ ਲੱਗ ਗਿਆ, ਕਿੰਨੇ ਪੈਸੇ ਲੱਗ ਗਏ?
ਉਹਨੇ ਹੁਣ ਇੱਕ ਦਿਨ ਤਾਂ ਗੱਲ ਕੀਤੀ, ਕਹਿੰਦਾ 38 ਲੱਖ ਰੁਪਏ ਮੇਰਾ ਲੱਗ ਗਿਆ ਜੇ ਮੈਂ ਗਿਣਾ, ਕਹਿੰਦਾ 38 ਲੱਖ ਮੇਰਾ ਲੱਗ ਗਿਆ ਇਸ ਕੁੜੀ 'ਤੇ ਕਹਿੰਦਾ।
ਅੱਛਾ। ਹੂੰ
ਹੁਣ ਉਹ ਜਿੱਦਣ ਦੀ ਪਰਸੋਂ ਦੀ ਉਹ ਖਬਰ ਸੁਣੀ ਆ, ਉਹ ਸਾਰਾ ਟੱਬਰ ਸੁੱਤਾ ਹੀ ਨਹੀਂ ਉੱਠਦਾ ਹੈਗਾ। ਪੈਸਾ ਤਾਂ ਮੁੜ ਕੇ ਆ ਜਾਊਗਾ, ਪਰ ਪੁੱਤ ਨਹੀਂ ਮੁੜ ਕੇ ਆਉਣਾ ਹੈਗਾ।
ਜੇ
6.5 ਫੁੱਟ ਹਾਈਟ ਸੀ ਉਹਦੀ, ਇੰਨਾ ਹੈਲਥੀ ਸੀਗਾ। ਉਹ ਖੇਤਾਂ ਵਿੱਚ ਜਾ ਕੇ ਖੜ੍ਹ ਖੜ੍ਹ ਖੇਤਾਂ 'ਚ ਜਾ ਕੇ ਮੈਂ ਰੋਂਦਾ ਆ।
ਪੰਜਾਬ ਦੇ ਜਿੰਨੇ ਵੀ ਮੁੰਡੇ ਕੁੜੀਆਂ Canada Canada ਕਰਦੇ ਨੇ, ਪਰ ਉਸ ਨਾਮ ਦੇ ਪਿੱਛੇ ਕਿੰਨੇ ਘਰ ਪੱਟ ਹੋ ਜਾਂਦੇ ਨੇ, ਕਿੰਨੀਆਂ ਮਾਵਾਂ, ਕਿੰਨੇ ਪਿਓ ਜਿਹੜੇ ਨੇ ਉਹ ਰੋਂਦੇ ਨੇ, ਜਿਨ੍ਹਾਂ ਦੀਆਂ ਅੱਖਾਂ ਦੇ ਹੰਝੂ ਥੰਮਦੇ ਨਹੀਂ ਜਦੋਂ ਉਹਨਾਂ ਦੇ ਧੀਆਂ ਪੁੱਤ Canada ਦੇ ਚੱਕਰ ਦੇ ਵਿੱਚ ਮਰ ਜਾਂਦੇ ਨੇ, ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਨੇ। ਜਦੋਂ ਕਈ ਵਾਰ ਕੁਝ ਮੁੰਡੇ ਜਾਂ ਕੁੜੀਆਂ ਨੂੰ ਕੋਈ ਰਸਤਾ ਨਹੀਂ ਲੱਭਦਾ, ਖਾਸ ਕਰਕੇ ਉਹ ਮੁੰਡੇ ਜਿਹੜੇ ਸੋਚਦੇ ਨੇ ਕਿ ਸ਼ਾਇਦ ਅਸੀਂ ਪੜ੍ਹਾਈ ਨਾ ਕਰੀਏ, ਸਾਨੂੰ ਕੋਈ ਆਇਲਸ ਵਾਲੀ ਕੁੜੀ ਹੀ ਮਿਲ ਜਾਏ ਜਿਸ ਦੇ ਨਾਲ ਅਸੀਂ Canada ਦਾ ਸੁਪਨਾ ਪੂਰਾ ਕਰ ਲਵਾਂਗੇ, ਪਰ ਉਸਦੇ ਪਿੱਛੇ ਜਦੋਂ ਮਨਸੂਬਾ ਜਿਹੜਾ ਸੁਪਨਾ ਉਹ ਪੂਰਾ ਨਹੀਂ ਹੁੰਦਾ, ਉਲਟ ਹਕੀਕਤ ਸਾਹਮਣੇ ਆਉਂਦੀ ਹੈ, ਕੁੜੀ ਬਾਹਰ ਜਾ ਕੇ ਮੁੱਕਰ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਇਹ ਇਕੱਲੇ ਘਰ ਦੇ ਹਾਲਾਤ ਨਹੀਂ, ਪਤਾ ਨਹੀਂ ਕਿੰਨੇ ਘਰਾਂ ਦੇ ਵਿੱਚ ਇਹੋ ਜਿਹੇ ਵੈਣ ਦੇਖਣ ਨੂੰ ਮਿਲਦੇ ਨੇ ਜਦੋਂ ਇਹੋ ਜਿਹੀਆਂ ਧੋਖੇਬਾਜ਼ ਕੁੜੀਆਂ ਘਰ ਦੇ ਘਰ ਪੱਟ ਕੇ ਚਲੀ ਜਾਂਦੀਆਂ ਨੇ। ਤੇ ਇੱਕ ਹੋਰ ਘਰ ਸੈਲਾਂ ਕਲਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਮਾਂ ਜਿਹੜੀ ਹੈ, ਜਿਸ ਦੇ ਹਾਲਾਤ ਸ਼ਾਇਦ ਦਿਖਾਣੇ ਬਹੁਤ ਔਖੇ ਹੋ ਗਏ ਨੇ, ਜਿਹੜੀ ਮੰਜੇ ਤੇ ਪਈ ਹੈ, ਬਾਰ-ਬਾਰ ਇੱਕੋ ਗੱਲ ਕਹਿ ਰਹੀ ਹੈ ਕਿ ਖਬਰਾਂ ਤਾਂ ਬਹੁਤ ਸੁਣੀਆਂ ਸੀ, ਪਰ ਨਹੀਂ ਸੀ ਪਤਾ ਕਿ ਮੇਰਾ ਘਰ ਵੀ ਇੰਜ ਪੱਟ ਹੋ ਜਾਏਗਾ।
ਅੱਜ ਪੂਰਾ ਪਿੰਡ ਇਸ ਘਰ ਦੇ ਵਿੱਚ ਮੌਜੂਦ ਹੈ, ਰਿਸ਼ਤੇਦਾਰ, ਸਕੇ ਸੰਬੰਧੀ ਮੌਜੂਦ ਨੇ, ਜਿਨ੍ਹਾਂ ਦੇ ਪੁੱਤ ਨੇ ਆਪਣਾ ਜ਼ਿੰਦਗੀ ਜਿਹੜੀ ਖਤਮ ਕਰ ਲਈ, ਕਿਉਂਕਿ ਕੁੜੀ ਨੇ Canada ਬੁਲਾਇਆ ਤੱਕ ਨਹੀਂ ਤੇ ਉਸ ਤੋਂ ਬਾਅਦ ਤੇਵਰ ਐਨੇ ਕੁ ਬਦਲ ਲਏ ਕਿ ਉੱਥੇ ਜਾ ਕੇ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਕੇ ਸੈੱਟ ਹੋ ਗਈ। ਪਰ ਜਿਸ ਮਾਂ ਨੇ, ਜਿਸ ਪਿਓ ਨੇ ਉਸ ਕੁੜੀ ਨੂੰ ਧੀਆਂ ਵਾਂਗੂ ਰੱਖਿਆ, ਧੀਆਂ ਵਾਂਗੂ ਪਿਆਰ ਦਿੱਤਾ, ਆਪਣੀ ਧੀ ਬਣਾ ਕੇ ਉਸ ਨੂੰ ਜਿਹੜੇ ਉਸ ਨੂੰ ਪਿਆਰ ਲਾਡ ਲਡਾਇਆ, ਉਹ ਧੀ ਨੇ ਇਸ ਮਾਂ ਦੀ ਕਦਰ ਨਹੀਂ ਰੱਖੀ, ਇਸ ਪਿਓ ਦੀ ਕਦਰ ਨਹੀਂ ਰੱਖੀ, ਉਸ ਜੀਵਨ ਸਾਥੀ ਜਿਸ ਦੇ ਨਾਲ ਵਿਆਹ ਕਰਾਉਣਾ ਸੀ ਉਸ ਦੀ ਕਦਰ ਤੱਕ ਨਹੀਂ ਰੱਖੀ। ਇਸ ਮਾਂ ਦੇ ਹਾਲਾਤ ਤੁਸੀਂ ਦੇਖੋ, ਮੈਨੂੰ ਲੱਗਦਾ ਨਹੀਂ ਬੋਲ ਪਾਓਗੇ, ਪਰ ਫਿਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਂ, ਸੋਚਿਆ ਸੀ ਕਿ ਆਪਣਾ ਘਰ ਪੱਟ ਹੋ ਜਾਏਗਾ ਇਦਾਂ?
ਨਹੀਂ, ਮੈਂ ਕਿੱਥੇ ਸੋਚਿਆ ਸੀ। ਮੈਂ ਤਾਂ ਚੰਗੇ ਲਈ ਕੀਤਾ ਸੀ, ਮੈਨੂੰ ਨਹੀਂ ਸੀ ਪਤਾ ਮੈਂ ਹੋਣੀ ਲਈ ਫਿਰਦੀ।
ਜਦੋਂ ਕੁੜੀ ਦੇਖੀ ਸੀ ਉਦੋਂ ਸੋਚਿਆ ਸੀ ਕਿ ਜਿਸ ਕੁੜੀ ਨੂੰ ਧੀ ਬਣਾਇਆ ਵਾ ਉਹੀ ਧੀ ਮੁੰਡਾ ਖਾ ਜਾਏਗੀ?
ਹਾਏ, ਮੈਂ ਤਾਂ ਧੀ ਬਣਾਇਆ ਉਹਨੂੰ, ਤਾਂ ਮੈਂ ਏਦਾਂ ਸਹੂਲਤ ਦਿੱਤੀ, ਹਾਏ ਬਾਹਰ ਵੀ ਸਹੂਲਤ ਦਿੱਤੀ ਉਹਨੂੰ, ਕੰਮ ਤਾਈ ਵੀ ਬਾਹਰ ਲਵਾ ਕੇ ਦਿੱਤਾ, ਮੈਂ ਤਾਂ ਉਹਨੂੰ ਕੰਮ ਵੀ ਲਵਾ ਕੇ ਦਿੱਤਾ ਸੀ।
ਹੂੰ
ਹਾਏ, ਮੇਰੀ ਉਹਨੇ ਫੇਰ ਹੀ ਰੱਖੀ।
ਹੂੰ
ਹਾਏ, ਮੇਰੇ ਪੁੱਤ ਨੂੰ ਏਦਾਂ ਨਾ ਸਿੱਟਦੀ ਜਿੱਦਾਂ ਮੈਨੂੰ ਸਿੱਟ ਕੇ ਗਈ ਆ, ਮੈਨੂੰ ਸਿੱਟ ਕੇ ਨਾ ਜਾਂਦੀ।
ਹੂੰ ਹੂੰ ਮੁੰਡਾ ਜਿਹੜਾ ਸੀ ਉਹ ਫੁੱਲਾਂ ਵਰਗਾ ਪੁੱਤ ਸੀ ਜਿਹੜਾ ਅੱਜ ਇਸ ਦੁਨੀਆ 'ਚ ਨਹੀਂ ਰਿਹਾ।
ਹਾਏ ਹਾਏ, ਮੇਰਾ ਪੁੱਤ ਹੀਰਾ ਸੀ। ਹਾਏ, ਮੇਰਾ ਪੁੱਤ ਹੀਰਾ ਸੀ, ਕਿਸੇ ਨੂੰ ਵੀ ਪੁੱਛ ਲਓ, ਮੇਰਾ ਪੁੱਤ ਹੀਰਾ ਸੀ। ਹਾਏ, ਰੋਲ ਕੇ ਸਿੱਟ ਗਈ। ਹਾਏ, ਕੋਈ ਨਾ ਕਰਿਓ ਏਦਾਂ।
ਹੂੰ
ਹਾਏ, ਜਿੱਦਾਂ ਮੈਂ ਫਸੀ ਕੋਈ ਨਾ ਫਸੇ ਏਦਾਂ। ਹਾਏ ਮੈਂ ਫਸ ਗਈ, ਹਾਏ ਮੈਂ ਫਸ ਗਈ।
ਜਿਹੜੇ ਤੁਹਾਡੇ ਵਰਗੇ ਹੋਰ ਮਾਪੇ ਆ ਉਹ ਕੁੜੀਆਂ ਦੇ ਵਿਸ਼ਵਾਸ 'ਚ ਆ ਜਾਂਦੇ ਆ, ਤੁਹਾਨੂੰ ਵੀ ਇਹ ਕੁੜੀ ਵਿਸ਼ਵਾਸ ਪੂਰਾ ਦਿਵਾਉਂਦੀ ਸੀ ਮੈਂ ਸੱਦੂੰਗੀ ਮੁੰਡੇ ਨੂੰ?
ਹਾਏ ਹਾਏ, ਕੁੜੀ ਕਹਿੰਦੀ ਸੀ ਮੈਂ ਤੁਹਾਡਾ ਸਾਰਾ ਕੁਛ ਕਰੂੰਗੀ, ਇੱਥੇ ਤਾਂ ਬਹੁਤ ਕੁਛ ਕਰਦੀ ਸੀ।
ਹੂੰ
ਮੇਰੇ ਨਾਲ ਤਾਂ ਛੇਤੀ ਹਟ ਗਈ ਗੱਲ ਕਰਨ।
ਹੂੰ ਪਹਿਲਾਂ ਮਾਂ ਮਾਂ ਕਰਦੀ ਸੀ।
ਹਾਏ, ਪਹਿਲਾਂ ਮੰਮੀ ਮੈਂ ਆਹ ਕਰ ਦਊਗੀ। ਹਾਏ, ਮੈਨੂੰ ਕਿਆ ਪਤਾ ਸੀ, ਮੈਨੂੰ ਨਹੀਂ ਇਹ ਪਤਾ ਸੀ ਉਹ ਮੰਮੀ ਨਹੀਂ ਕਹਿੰਦੀ।
ਹੂੰ
ਹਾਏ, ਮੇਰਾ ਪੁੱਤ ਲਿਜਾਣਾ ਸੀ ਉਹਨੇ। ਹਾਏ, ਮੇਰਾ ਪੁੱਤ ਲਿਜਾਣਾ ਸੀ।
ਤੁਸੀਂ ਕੁੜੀ ਨੂੰ ਪਸੰਦ ਕੀਤਾ ਸੀ ਕਿ ਇਹਨੂੰ ਘਰ ਦੀ ਨੂੰਹ ਬਣਾਉਣਾ?
ਹਾਏ ਰੱਬਾ, ਉਹਨੇ ਪਹਿਲਾਂ ਖੁਦ ਕੀਤਾ ਸੀ।
ਅੱਛਾ।
ਹਾਏ, ਸਾਡੇ ਆਪ ਆਏ ਉਹ, ਮੈਂ ਤੇਰੇ ਮੁੰਡੇ ਦਾ ਹੀ ਰਿਸ਼ਤਾ ਲੈਣਾ, ਮੈਂ ਕਿਹਾ ਮੈਂ ਨਹੀਂ ਕਰਨਾ।
ਹੂੰ ਅੱਛਾ, ਕੁੜੀ ਦੇ ਮਾਪੇ ਕਹਿੰਦੇ?
ਮਾਪੇ ਕਹਿੰਦੇ।
ਹੂੰ
ਮੈਂ ਕਈ ਵਾਰ ਜਵਾਬ ਦਿੱਤਾ, ਮੈਂ ਕਿਹਾ ਮੈਂ ਨਹੀਂ ਕਰਨਾ, ਮੇਰੇ ਕੋਲ ਕੁਛ ਨਹੀਂ।
ਹੂੰ
ਹਾਏ, ਅਸੀਂ ਚੱਕ ਚੱਕ ਥਾਰ ਕਰਕੇ ਉਹਨੂੰ ਪੈਤੋਂ ਲਾਇਆ।
ਹੂੰ
ਹਾਏ, ਜੇ ਮੈਂ ਮੰਨ ਗਈ ਸੀ ਬਾਅਦ ਚ,
ਹੂੰ
ਫਿਰ ਏਦਾਂ ਕਿਉਂ ਕੀਤੀ? ਰਿਸ਼ਤਾ ਤਾਂ ਨਹੀਂ ਆਪੇ ਮੰਗਿਆ ਸੀ।
ਹੂੰ
ਮੈਂ ਤਾਂ ਨਹੀਂ ਸੀ ਮੰਗਣ ਗਈ, ਮੈਂ ਨਹੀਂ ਸੀ ਮੰਗਣ ਗਈ।
ਹੂੰ
ਹਾਏ ਮੈਂ ਨਹੀਂ ਸੀ ਮੰਗਣ ਗਈ, ਮੇਰਾ ਤਾਂ ਪੁੱਤ ਖਾ ਗਏ। ਮੈਂ ਕੀ ਕਰਾਂ ਦੱਸੋ? ਮੇਰਾ ਪੁੱਤ ਲੱਭਣਾ, ਮੈਂ ਤਾਂ ਉੱਦਾਂ ਦੀ ਲੱਭਦੀ ਲੱਭਦੀ, ਮੈਂ ਤਾਂ ਰਾਹ ਹੀ ਨਹੀਂ ਲੱਭਦਾ, ਮੈਨੂੰ ਨਹੀਂ ਲੱਭਦਾ ਰਾਹ।
ਹੂੰ।
ਹਾਏ, ਮੈਨੂੰ ਰਾਹ ਨਹੀਂ ਲੱਭਦਾ ਹੁਣ।
ਕੀ ਪੈਸਾ ਦੇਖਿਆ ਉਹਨਾਂ ਨੇ ਕਿ ਘਰ ਦੇ ਵਿੱਚ ਪੈਸਾ ਬਹੁਤ ਹੈ ਜਾਂ ਮੁੰਡਾ ਦੇਖਿਆ?
ਪੈਸਾ ਹੀ ਲਵਾਇਆ ਨਹੀਂ ਤਾਂ ਆਪਣਾ ਆਪਣਾ ਹੀ ਮਤਬਲ ਸਿੱਧਾ ਕੀਤਾ।
ਹੂੰ।
ਹਾਏ, ਆਪਣਾ ਮਤਬਲ ਸਿੱਧਾ, ਏਦਾਂ ਕਰਦੇ ਲੋਕ ਮਤਬਲ ਸਿੱਧਾ।
ਨਹੀਂ ਸੋਚਿਆ ਸੀ ਕਿ ਇੰਨੀ 19-20 ਸਾਲ ਦੀ ਕੁੜੀ ਇੰਨੀ ਅੱਗੇ ਸ਼ਾਤਰ ਨਿਕਲੇਗੀ।
ਹਾਏ, ਮੈਨੂੰ ਨਹੀਂ ਸੀ ਪਤਾ। ਹਾਏ, ਮੈਨੂੰ ਜੇ ਪਤਾ ਹੁੰਦਾ। ਕੌਣ ਮਾੜਾ ਕਰਦਾ? ਕੋਈ ਮਾੜਾ ਕਰਦਾ ਆ? ਸਭ ਚੰਗੇ ਲਈ ਕਰਦੇ ਆ।
ਹੂੰ।
ਪਰ ਮੈਂ ਤਾਂ ਇਹੀ ਕਹੂੰਗੀ, ਹਾਏ ਕੋਈ ਨਾ ਕਰਿਓ, ਵਿਆਹ ਹੀ ਨਾ ਕਰਿਓ ਹੁਣ ਕਿਸੇ ਨਾਲ ਵੀ।
ਹੂੰ। ਹੂੰ। ਤੁਹਾਨੂੰ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਸੀ ਕਿ ਕੁੜੀ ਦਾ ਵਿਆਹ ਹੋ ਜਾਂਦਾ, ਮੁੰਡਾ ਸਾਡਾ Canada ਚੱਲ ਜਾਏਗਾ।
ਹਾਏ, ਅਸੀਂ ਉਹਦੇ ਡੈਡੀ ਨਾਲ ਗੱਲ ਕੀਤੀ ਸੀ।
ਅੱਛਾ।
ਅਸੀਂ ਕਿਹਾ ਵਿਆਹ ਕਰ ਲਈਏ।
ਹੂੰ।
ਕਹਿੰਦੇ ਨਹੀਂ, ਤੁਸੀਂ ਬਾਹਰ ਭੇਜ ਦਿਓ, ਹਾਏ ਤੁਹਾਡੀ ਕੁੜੀ ਆ, ਤੁਸੀਂ ਆ ਕੇ, ਅਸੀਂ ਆ ਕੇ ਫੇਰ ਸੱਦ ਲਵਾਂਗੇ।
ਹੂੰ।
ਹਾਏ, ਸਾਨੂੰ ਫੇਰ ਅਸੀਂ ਕਿਹਾ ਸੱਦ ਲਓ।
ਹੂੰ।
ਅਸੀਂ ਫੇਰ ਬੰਦੇ ਇਕੱਠੇ ਕੀਤੇ, ਅਸੀਂ ਕਿਹਾ ਸੱਦ ਲਓ।
ਹੂੰ।
ਕੁੜੀ ਨੇ ਫੇਰ ਜਵਾਬ ਦੇ ਦਿੱਤਾ।
ਹੂੰ।
ਕੁੜੀ ਕਹਿੰਦੀ ਮੈਂ ਨਹੀਂ ਆਉਣਾ।
ਹੂੰ।
ਹਾਏ, ਕਹਿੰਦੀ ਮੈਂ ਨਹੀਂ ਕਰਾਉਣਾ।
ਅੱਛਾ, ਮੁੜ ਕੇ ਫਿਰ ਤੁਹਾਡਾ ਫੋਨ ਵੀ ਨਹੀਂ ਚੱਕਿਆ, ਕੁਛ ਨਹੀਂ ਚੱਕਿਆ?
ਸਾਡਾ ਬਲੋਕ ਲਿਸਟ 'ਚ ਛੱਡ ਦਿੱਤਾ ਨੰਬਰ।
ਅੱਛਾ।
ਜਾਂ ਕੁਛ ਲਾਉਂਦੀ ਸੀ ਉਹ, ਕਿਸੇ ਨਾਲ ਗੱਡੀਆਂ 'ਚ ਘੁੰਮਦੀ ਜਾ, ਉਦੋਂ ਸ਼ੋਅ ਕਰ ਲੈਂਦੀ ਸੀ।
ਹੂੰ। ਅੱਛਾ। ਹੂੰ।
ਹਾਏ, ਮੁੜ ਕੇ ਫੇਰ ਬੰਦ ਕਰ ਲੈਂਦੀ ਸੀ।
ਮੁੰਡੇ ਨੇ ਕਦੇ ਵੀ ਤੁਹਾਨੂੰ ਕੁਛ ਨਹੀਂ ਦੱਸਿਆ ਕਿ ਕੁੜੀ ਇੱਦਾਂ ਗੱਲਾਂ?
ਪਹਿਲਾਂ ਪਹਿਲਾਂ ਮੇਰਾ ਮੁੰਡਾ ਉਹਦੀ ਮਾਂ ਨੂੰ ਦੱਸਦਾ ਰਿਹਾ।
ਹੂੰ। ਅੱਛਾ।
ਹਾਏ ਮੰਮੀ, ਮੈਨੂੰ ਏਦਾਂ ਕਹਿੰਦੀ ਹੈ ਇਹ, ਹਾਏ ਤੁਹਾਡੇ ਕੋਲ ਪੈਸਾ ਹੈ ਨਹੀਂ, ਹਾਏ ਤੁਸੀਂ ਸੋਨਾ ਨਹੀਂ ਪਾਇਆ।
ਹੂੰ। ਹੂੰ।
ਮੈਂ ਕਹਿੰਦਾ, ਮੈਂ ਕਿਹਾ ਮੈਂ ਇੱਕ ਵਾਰੀ ਬਾਹਰ ਲੰਘ ਜਾਊਂਗਾ, ਮੈਂ ਤੈਨੂੰ ਕਮਾ ਕੇ ਸੋਨਾ ਵੀ ਪਾ ਦਊਂਗਾ।
ਹੂੰ।
ਹਾਏ, ਮੈਂ ਕਿਹਾ ਤੂੰ ਸੋਨਾ ਦਾ ਨਹੀਂ, ਹਾਏ ਤੈਨੂੰ ਸੋਨੇ ਨਾਲ ਲੱਦ ਦਿੰਦੇ।
Canada ਉੱਥੇ ਬੈਠੀ ਬੈਠੀ ਸੋਨਾ ਪੈਸਾ ਸਭ ਮੰਗੀ ਗਈ।
ਹਾਏ, ਮਾਂ ਉਹਦੀ ਨੂੰ ਵੀ ਪਤਾ ਆ, ਉਹਦੀ ਮਾਂ ਨੂੰ ਸਾਰਾ ਹੀ ਪਤਾ ਸੀ ਵੀ ਮੈਂ ਅਸੀਂ ਪੁੱਤ, ਮੇਰੇ ਪੁੱਤ ਖੁਦ ਉਹਦੀ ਮਾਂ ਨੂੰ ਦੱਸਿਆ
ਹੂੰ। ਹੂੰ। ਹੂੰ।
ਵੀ ਇਹ ਮੇਰੀ, ਕਹਿੰਦਾ ਮੈਨੂੰ, ਹਾਏ ਮੰਮੀ ਏਦਾਂ ਕਹਿੰਦੀ ਆ, ਕਹਿੰਦੀ ਮੋਹਰੇ ਤੂੰ ਜਵਾਬ ਦੇ ਦੇ, ਆਪਣੇ ਸਿਰ ਬਰਿਆਈ ਲੈ ਲਾ।
ਹੂੰ। ਅੱਛਾ। ਹੂੰ।
ਮੇਰੇ ਮੁੰਡੇ ਨੇ ਮੈਨੂੰ ਫੇਰ ਦੱਸਿਆ, ਕਹਿੰਦਾ ਮੰਮੀ ਮੇਰੇ ਮੋਹਰੇ ਜਦ ਮੈਂ ਫੋਨ ਕਰਦਾ ਗਾਣੇ ਲਾ ਦਿੰਦੀ ਆ, ਮੇਰੇ ਨਾਲ ਗੱਲ ਨਹੀਂ ਕਰਦੀ।
ਹੂੰ। ਅੱਛਾ।
ਹਾਏ, ਮੈਂ ਕਿਹਾ ਤੂੰ ਪਹਿਲਾਂ ਕਿੱਥੇ ਸੁੱਤਾ, ਤੂੰ ਮੈਨੂੰ ਪਹਿਲਾਂ ਦੱਸ ਦੇ, ਅਸੀਂ ਬੰਦੇ ਇਕੱਠੇ ਕੀਤੇ, ਅਸੀਂ ਉੱਥੇ ਗਏ।
ਹੂੰ। 4 ਸਾਲ ਹੋ ਗਏ ਸੀ ਰਿਸ਼ਤੇ ਨੂੰ, ਮੁੰਡੇ ਨੇ ਕਦੋਂ ਦੱਸਿਆ ਤੁਹਾਨੂੰ?
ਹਾਏ ਨਹੀਂ, ਚੌਥਾ ਲੱਗਾ ਆ।
ਹੂੰ।
ਚੌਥਾ ਲੱਗਾ ਆ।
ਤੇ ਮੁੰਡੇ ਨੇ ਕਦੋਂ ਦੱਸਿਆ ਤੁਹਾਨੂੰ ਆਹ ਸਭ ਹੋ ਰਿਹਾ?
ਇਹ ਮੁੰਡੇ ਨੇ ਮੈਨੂੰ ਦੱਸਿਆ 6 ਮਹੀਨੇ ਹੋ ਗਏ ਇਹਨਾਂ ਦੇ।
ਅੱਛਾ।
6 ਮਹੀਨੇ ਹੋ ਗਏ ਸਾਨੂੰ।
2-2.5 ਸਾਲ ਆਪਣੇ ਮਨ 'ਚ ਹੀ ਰੱਖੀ ਗਿਆ ਸਭ ਕੁਝ?
ਜਿੱਦਾਂ ਉਹਦੀ ਮੰਮੀ ਨੂੰ ਦੱਸਦਾ ਸੀ।
ਹੂੰ।
ਉਹਦੀ ਮੰਮੀ ਨੇ ਕਹਿਣਾ,
ਸਾਡੇ ਨਾਲ ਗੱਲ ਨਹੀਂ ਕੀਤੀ, ਉਹਦੀ ਮਾਂ ਨੂੰ ਦੱਸੀ, ਸਾਡੇ ਨਾਲ ਗੱਲੇ ਨਹੀਂ ਕੀਤੀ ਕੋਈ ਵੀ ਉਹਨੇ।
ਉਹਦੀ ਮੰਮੀ ਨੂੰ ਕਹਿਣਾ, ਹਾਏ ਮੰਮੀ ਮੈਨੂੰ ਏਦਾਂ ਕਹਿੰਦੀ ਆ।
ਹੂੰ।
ਫੇਰ ਜਦ 6 ਮਹੀਨੇ ਹੋ ਗਏ ਮੇਰਾ ਮੁੰਡਾ ਉੱਠੇ ਨਾ।
ਅੱਛਾ।
ਹਾਏ ਸਾਰੇ ਲਾਪੇ ਇਹਨੂੰ ਕਿਆ ਹੋਇਆ?
ਹਾਂ।
ਮੈਂ ਉਹਨੂੰ ਫੋਟੋ ਭੇਜ ਗਈ।
ਹਾਂ।
ਮੈਂ ਕਿਹਾ ਮੇਰਾ ਮੁੰਡਾ ਉੱਠਿਆ ਨਹੀਂ, ਇਹ ਉੱਠਦਾ ਨਹੀਂ, ਇਹਨੂੰ ਕੀ ਹੋਇਆ?
ਹੂੰ। ਜੀ। ਹੂੰ।
ਕਹਿੰਦੀ ਇਹਦੇ ਮਾਂ ਕਹਿੰਦੀ ਇਹਦੀ, ਕਹਿੰਦੀ ਕੁਛ ਕੀਤਾ ਹੋਣਾ ਇਹ ਤੇ।
ਅੱਛਾ।
ਹਾਏ ਮੈਨੂੰ ਇਹ ਮੈਂ ਕਹਿੰਦੀ ਤੇਰੇ ਮੁੰਡੇ ਤੇ ਕਿਸੇ ਨੇ ਕੁਛ ਕਰ ਦਿੱਤਾ।
ਹੂੰ, ਆਪਣੀ ਗਲਤੀ ਨਹੀਂ ਮੰਨੀ ਕਿ ਕੁੜੀ ਸਾਡੀ ਇੱਦਾਂ ਕਰਦੀ।
ਹਾਏ ਕਹਿੰਦੀ ਮੈਂ ਫੇਰ ਆਪਣੀ ਦਰਾਣੀ ਨੂੰ ਕਹਿੰਦੀ ਆ ਇਹ, ਮੈਂ ਕਿਹਾ ਸੱਚੀ ਇਹਨੂੰ ਕੁਛ ਕਰ ਦਿੱਤਾ।
ਹੂੰ। ਅੱਛਾ।
ਹਾਏ ਕੁਛ ਕਰ ਦਿੱਤਾ।
ਹੂੰ।
ਅਸੀਂ ਫੇਰ ਮੇਰਾ ਡੈਡੀ ਮੈਂ ਅਸੀਂ ਫੇਰ ਉੱਥੇ ਗਏ।
ਅੱਛਾ।
ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਹ ਹੁਣ ਕੁੜੀ ਸੱਦਾਂਗੇ।
ਹੂੰ।
ਹਾਏ 4 ਮਹੀਨਿਆਂ ਨੂੰ ਸੱਦਾਂਗੇ।
ਹੂੰ।
4 ਮਹੀਨਿਆਂ ਬਾਅਦ ਫੇਰ ਮੁੱਕਰ ਗਈ।
ਅੱਛਾ।
ਫੇਰ ਕੁੜੀ ਮੁੱਕਰ ਗਈ।
ਹੂੰ।
ਫੇਰ ਕਹਿੰਦੇ ਅਸੀਂ ਤੁਹਾਡੇ ਪੈਸੇ ਮੋੜਾਂਗੇ।
ਹੂੰ।
ਅਸੀਂ ਲੇਖ ਲਿਖਾ ਕਰਾਇਆ, ਕਹਿੰਦੇ 31 ਤਰੀਕ ਨੂੰ ਦੇਵਾਂਗੇ।
ਅੱਛਾ, ਜਿੰਨੇ ਤੁਸੀਂ ਲਾਏ।
ਹਾਏ 31 ਦੇ ਲਿਖਾਇਆ ਸੀ।
ਹੂੰ।
ਭੈਣ ਜੀ ਫੇਰ ਉੱਦਣ ਮੁੱਕਰ ਗਏ।
ਕਿੰਨਾ ਪੈਸਾ ਲੱਗ ਗਿਆ ਸੀ ਤੁਹਾਡਾ?
ਸਾਡਾ ਬਥੇਰਾ ਲੱਗ ਗਿਆ ਪੈਸਾ।
ਹੂੰ।
ਇਹ ਤੋਂ ਲੈ ਕੇ ਟਿਕਟਾਂ ਤਾਈਂ, ਲੈਪਟਾਪ ਤਾਈਂ, ਦਿੱਲੀ ਤਾਈਂ, ਉਹਦੇ ਕੋਲ ਤਾਈਂ ਵੀ ਪੈਸੇ ਅਸੀਂ ਦਿੱਤੇ ਸੀ।
ਹੂੰ।
ਉਹਦੇ ਇਲੈਕਸ਼ਨ ਦੇ
ਹੂੰ।
ਅਸੀਂ ਇਹ ਦੇਖੋ ਮੈਂ ਕਿੱਦਾਂ ਕਰਕੇ ਦਿੱਤੇ ਸੀ, ਮੈਨੂੰ ਪਤਾ।
ਹੂੰ।
ਮੇਰਾ ਰੱਬ ਜਾਣਦਾ, ਇਹ ਤਾਂ ਅਸੀਂ ਜਾਣਦੇ ਆ।
ਬਿਲਕੁਲ।
ਹਾਏ
ਜੋੜ ਜੋੜ ਕੇ ਪੈਸੇ ਰੱਖੇ ਸੀ।
ਹਾਏ ਕਿੱਦਾਂ ਮੰਗ ਮੰਗ ਕੇ ਚੱਕ ਚੱਕ ਲਾਏ ਸੀ ਮੈਂ।
ਹੂੰ।
ਤੁਹਾਨੂੰ ਵੀ ਪਤਾ ਘਰਾਂ ਚੋਂ ਕਿੱਥੋਂ ਨਿਕਲਦਾ ਇੰਨਾ ਪੈਸਾ। ਹਾਏ ਕਿੱਥੋਂ ਨਿਕਲਦਾ ਪੈਸਾ।
ਮਨ 'ਚ ਇਦਾਂ ਨਹੀਂ ਆਇਆ ਸੀ ਕਿ ਕੁੜੀ ਧੋਖਾ ਦੇ ਜਾਊਗੀ, ਸਾਡੇ ਪੈਸੇ ਜਾਊਗੇ?
ਹਾਏ ਜੇ ਭੈਣ ਜੀ ਪਤਾ ਹੁੰਦਾ ਕੋਈ ਕਰਦਾ ਆ।
ਹੂੰ।
ਇੱਕ ਮੈਂ ਤਾਂ ਸਿਰਫ ਤੁਹਾਨੂੰ ਦੱਸਿਆ, ਮੈਂ ਤਾਂ ਜਵਾਬ ਦਿੰਦੀ ਦਿੰਦੀ ਕਦੇ ਕਿੱਥੇ ਫਸ ਗਈ।
ਹੂੰ।
ਮੈਂ ਖਬਰਾਂ ਤਾਂ ਬਹੁਤ ਸੁਣੀਆਂ ਸੀ, ਪਰ ਮੈਨੂੰ ਨਹੀਂ ਪਤਾ ਮੇਰੀ ਮੇਰੇ ਘਰੇ ਕਰਕੇ ਜਾਣਾ ਏਦਾਂ ਵੇ ਮੇਰੇ ਨਾਲ ਵੀ ਇੱਦਾਂ ਹੀ ਹੋਣੀ ਆ।
ਹੂੰ। ਕੁੜੀ ਨੇ ਐਨ ਤੁਹਾਨੂੰ ਮਾਵਾਂ ਵਾਂਗੂ ਮੰਨਿਆ, ਵਿਸ਼ਵਾਸ ਪੂਰੇ ਵਿੱਚ ਲੈ ਲਿਆ।
ਹਾਏ ਹਾਏ ਮੰਮੀ ਕਰਦੀ, ਮੰਮੀ ਕਰਦੀ, ਹਾਏ ਮੰਮੀ ਇੱਦਾਂ ਕਰ, ਹਾਏ ਮੰਮੀ ਇੱਦਾਂ ਕਰ, ਹਾਏ ਕਿਤੇ ਅਸੀਂ ਸਾਡੇ ਚਾਅ ਨਾ ਪੂਰੇ ਹੋਏ।
ਹੂੰ। ਹੂੰ। ਅੱਛਾ, ਜਦੋਂ ਮੁੰਡੇ ਨੇ ਆ ਕਦਮ ਚੁੱਕ ਲਿਆ, ਉਸ ਤੋਂ ਪਹਿਲਾਂ ਬਿਲਕੁਲ ਵੀ ਨਹੀਂ ਪਤਾ ਲੱਗਾ ਕੀ ਕਹਿੰਦਾ ਸੀ, ਕੋਈ ਆਖਰੀ ਗੱਲ ਹੋਈ ਹੋਵੇ?
ਹਾਏ ਹਾਏ ਸਾਡੀ ਕੋਈ ਨਹੀਂ ਹੋਈ।
ਹੂੰ।
ਇਹ ਤਾਂ ਜੋ ਹੋਇਆ 12 ਵਜੇ ਹੋਇਆ, ਜੋ ਕੁਛ ਹੋਇਆ ਉਸ ਵੇਲੇ ਪਤਾ ਨਹੀਂ ਕੀ ਹੋਇਆ। ਪਹਿਲਾਂ ਤਾਂ ਸਾਰਾ ਹੱਸ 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 ਕੇ ਤਾਂ ਪੌੜੀਆਂ ਚੜ੍ਹਦਾ ਸੀ।
ਹੂੰ। ਹੂੰ।
ਹਾਏ ਮੈਂ ਇੱਥੇ ਪਈ, ਮੰਮੀ ਚਾਹ ਬਣਾ ਦੇ, ਮੇਰੇ ਨਾਲ ਇੰਨੀ ਇੰਨੀ ਗੱਲ ਕਰਦਾ ਸੀ।
ਹੂੰ। ਹੂੰ।
ਹਾਏ ਮੇਰਾ ਮੁੰਡਾ ਇੱਦਾਂ ਖਿੱਚ ਕੇ ਲੈ ਗਈ।
ਹੂੰ।
ਹਾਏ, ਮੈਂ ਹੁਣ ਕਿੱਥੋਂ ਲੈਣਾ ਆ?
ਬਿਲਕੁਲ ਵੀ ਮਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਨਾ ਪਿਤਾ ਨੂੰ ਪਤਾ ਲੱਗਣ ਦਿੱਤਾ, ਮਨ 'ਚ ਕਿੰਨਾ ਦੁੱਖ ਵਾ।
ਹਾਏ ਹਾਏ, ਸਾਨੂੰ ਕੋਲ ਭਰਾ ਨੂੰ ਨਹੀਂ ਪਤਾ ਲੱਗਾ।
ਅੱਛਾ।
ਕੋਲ ਭਰਾ ਨੂੰ ਨਹੀਂ ਪਤਾ ਲੱਗਾ। ਹਾਏ ਰੱਬਾ।
ਇਹ ਮਾਂ ਵਾ ਜੀ ਜਿਹੜੀ ਇਸ ਹਾਲਾਤਾਂ ਦੇ ਵਿੱਚ ਪਈ ਆ, ਜਿਸ ਨੂੰ ਸ਼ਾਇਦ ਹੁਣ ਪਤਾ ਲੱਗ ਗਿਆ ਕਿ ਮੇਰੇ ਪੁੱਤ ਨੇ ਕਦੇ ਨਹੀਂ ਆਣਾ। ਪਰ ਇਹੋ ਜਿਹੀਆਂ ਕੁੜੀਆਂ ਜੋ ਇਸ ਤਰੀਕੇ ਦੇ ਨਾਲ ਘਰਾਂ ਨੂੰ ਪੱਟ ਦਿੰਦੀਆਂ ਨੇ, ਮਾਤਾ ਪਿਤਾ ਨੂੰ ਸ਼ਾਇਦ ਇਹ ਸਾਰੀ ਉਮਰ ਦਾ ਦੁੱਖ ਲੱਗ ਗਿਆ, ਜਿਨ੍ਹਾਂ ਦਾ ਪੁੱਤ ਉਹਨਾਂ ਨੂੰ ਹੁਣ ਕਦੇ ਵੀ ਅੱਖਾਂ ਦੇ ਸਾਹਮਣੇ ਨਹੀਂ ਦਿਖਣਾ। ਪਰ ਸੋਚੋ, ਇਸ ਮਾਂ ਨੇ ਕਿੰਨੇ ਸੁਪਨੇ ਸਜਾਏ ਸੀ ਉਸ ਕੁੜੀ ਨੂੰ, ਕਿਵੇਂ ਧੀਆਂ ਬਣਾ, ਧੀ ਵਾਂਗੂ ਜਿਹੜਾ ਬਣਾ ਕੇ ਘਰ ਦੇ ਵਿੱਚ ਰੱਖਿਆ, ਲਾਡ ਲਡਾਇਆ, ਇੰਨੀਆਂ ਪਿਆਰ ਵਾਲੀਆਂ ਗੱਲਾਂ, ਪਰ ਨਹੀਂ ਸੀ ਪਤਾ ਉਹ ਕੁੜੀ ਜਿਹੜੀ ਇਸ ਤਰੀਕੇ ਦੀ ਨਿਕਲੇਗੀ। ਪਰ ਸੋਚਿਆ ਸੀ ਜਦੋਂ ਖਬਰਾਂ ਸੁਣਦੇ ਸੀ ਕਿ ਇਹੋ ਜਿਹੇ ਹਾਲਾਤ ਵਾ ਪੰਜਾਬ ਦੇ ਵਿੱਚ ਬਣੇ ਹੋਏ, ਇੱਕ ਘਰ ਨਹੀਂ ਬਹੁਤ ਘਰਾਂ ਦੇ ਵਿੱਚ ਕੁੜੀਆਂ ਜਿਹੜਾ ਧੋਖਾ ਕਰਕੇ ਨਿਕਲ ਜਾਂਦੀਆਂ ਵਾ, ਤੁਸੀਂ ਸੋਚਿਆ ਨਹੀਂ ਸੀ ਕਿ ਅਸੀਂ ਪੈਸੇ ਲਾਉਣ ਤੋਂ ਪਹਿਲਾਂ 100 ਵਾਰ ਸੋਚ ਲਈਏ?
ਅਸੀਂ ਮੈਡਮ ਰਿਸ਼ਤੇਦਾਰ 'ਤੇ ਭਰੋਸਾ ਕੀਤਾ ਜ਼ਿਆਦਾ ਵੀ ਸਾਡੇ ਰਿਸ਼ਤੇਦਾਰ ਵਾ, ਰਿਸ਼ਤੇਦਾਰ ਦੇ ਵਿੱਚੋਂ ਕੁੜੀ ਹੈਗੀ ਆ।
ਅੱਛਾ।
ਅਸੀਂ ਉਸ ਭਰੋਸੇ ਵਿੱਚ ਹੀ ਰਹਿ ਗਏ ਸੀ ਵੀ ਸਾਨੂੰ ਵੀ ਸਾਡੇ ਨਾਲ ਵੀ ਇੰਨਾ ਮਾੜਾ ਕਰੂਗੀ ਇਹ।
ਹੂੰ। ਹੂੰ।
ਮੰਮੀ ਮੰਮੀ ਕਰਦੀ ਸੀ ਬਹੁਤ ਜ਼ਿਆਦਾ ਪਹਿਲਾਂ, ਮੰਮੀ ਤੋਂ ਬਿਨਾਂ ਬੋਲਦੀ ਨਾ ਸੀਗੀ।
ਹੂੰ। ਅੱਛਾ।
ਉਹ ਤਾਂ ਜਦੋਂ ਬਾਹਰ ਚਲ ਗਈ ਉਦੋਂ ਤੇਵਰ ਬਦਲ ਗਿਆ ਉਹਦੇ। 1.5 ਸਾਲ ਬਾਅਦ ਨਾ, 1.5 ਸਾਲ ਵੀ ਸਹੀ ਰਹੀ ਪਹਿਲਾਂ, 1.5 ਸਾਲ ਤੋਂ ਬਾਅਦ ਫਿਰ ਉਹ ਤੇਵਰ ਬਦਲ ਗਿਆ, ਫਿਰ ਉਹਦੀ ਦੂਜੇ ਪਾਸੇ ਕਿਸੇ ਮੁੰਡੇ ਨਾਲ ਗੱਲ ਹੋ ਗਈ ਅਤੇ ਉਦੋਂ ਮੁੰਡੇ ਨੂੰ ਪਤਾ ਲੱਗ ਗਿਆ ਇਸ ਗੱਲ ਦਾ।
ਹੂੰ। ਹੂੰ। ਹੂੰ।
ਅਤੇ ਉਹ ਗੱਲ ਇੱਦਾਂ ਕਿ ਉਹਨੇ WhatsApp ਦੇ ਵਿੱਚ ਦੇਖ ਲਿਆ ਕਿ ਮੁੰਡਾ ਕੋਈ ਹੋਰ ਨਾਲ ਦੂਜਾ ਐਡ ਹੈਗਾ WhatsApp group 'ਚ।
ਅੱਛਾ, ਠੀਕ ਆ।
ਇਹਨੇ ਉਹਨੂੰ ਪੁੱਛਿਆ ਕਿ ਇਹ ਮੁੰਡਾ ਕੌਣ ਹੈ?
ਹੂੰ।
ਇਹਨੂੰ ਮੁੰਡੇ ਨੂੰ ਕਹਿੰਦੀ, ਮੇਰੇ ਨੂੰ ਕਹਿੰਦੀ ਵੀ ਮੇਰਾ ਭਰਾ ਹੈ ਕਹਿੰਦੀ।
ਹੂੰ।
ਇਹਨੇ ਮੁੰਡੇ ਨੂੰ ਫੋਨ ਲਾ ਲਿਆ ਨੰਬਰ ਕੱਢ ਕੇ, ਉਹਨੂੰ ਕਹਿੰਦਾ ਵੀ ਜਿੰਨਾ ਤੂੰ ਘੁੰਮਦਾ ਮੇਰੀ ਮੰਗੇਤਰ ਹੈ ਇਹ।
ਹੂੰ। ਹੂੰ।
ਤਾਂ ਉਹ ਮੁੰਡਾ ਮੂਹਰੇ ਕਹਿੰਦਾ ਮੇਰੀ ਤਾਂ ਗਰਲਫਰੈਂਡ ਆ ਕਹਿੰਦਾ ਇਹ।
ਅੱਛਾ, ਐਡੀ ਵੱਡੀ ਗੱਲ ਕਹਿਤੀ ਉਹਨੇ।
ਐਡੀ ਵੱਡੀ ਇਹ ਵੀ ਮੁੰਡੇ ਨੇ ਯਕਦਮ ਨਹੀਂ ਸਾਨੂੰ ਦੱਸੀ ਹੈਗੀ।
ਹੂੰ।
ਇਹ ਸਾਨੂੰ ਮੁੰਡੇ ਨੇ ਸਾਲ 6 ਸਾਲ ਕੁ ਤਾਂ ਫੇਰ ਅੰਦਰ ਹੀ ਰੱਖੀ ਗੱਲ ਇਹ।
ਅੱਛਾ।
ਸਾਲ ਕੁ ਬਾਅਦ ਫਿਰ ਮੁੰਡੇ ਨੇ ਸਾਨੂੰ ਗੱਲ ਦੱਸੀ ਵੀ ਡੈਡੀ ਮੈਨੂੰ ਆਹ ਗੱਲ ਕਹਿੰਦੀ ਸੀਗੀ।
ਹੂੰ।
ਮੈਂ ਕਿਹਾ ਤੂੰ ਜਿਹੜੀਆਂ ਗੱਲਾਂ ਤੂੰ 1.5 ਸਾਲ ਪਹਿਲਾਂ ਤੇਰੇ ਨਾਲ ਹੋਈਆਂ, ਤੂੰ ਪਹਿਲਾਂ ਮੈਨੂੰ ਦੱਸਦਾ ਵੀ ਸਾਨੂੰ ਕੀ ਲੋੜ ਉਹਦੇ।
ਬਿਲਕੁਲ।
ਉਹਨੂੰ ਜਿੱਥੇ ਰਹਿੰਦੀ ਆ, ਮੇਰੇ ਇਹਨਾਂ ਦੇ ਭਰਾ ਦੇ ਕੋਲ ਰਹਿੰਦੀ ਸੀ, ਉਹਨੇ ਏਅਰਪੋਰਟ ਤੋਂ ਰਿਸੀਵ ਕੀਤੀ ਆ, ਕਾਰ ਰੱਖੀ ਉਹਨੇ, ਫਰੀ ਰੋਟੀ, ਕੋਈ ਦੂਜਾ ਨਹੀਂ ਸੀਗਾ ਉਹਨੂੰ, ਮਤਲਬ ਕਿ ਕਿਰਾਇਆ ਕਰੋ ਰੈਂਟ ਕੋਈ ਨਾ ਸੀਗਾ।
ਹੂੰ। ਹੂੰ। ਅੱਛਾ।
ਅਤੇ ਰਾਤ ਨੂੰ ਕੰਮ ਤੇ ਲਵਾਈ ਸੀ, ਕੰਮ ਇੱਥੋਂ ਵੱਲੋਂ ਆਪਣੇ ਰਿਸ਼ਤੇਦਾਰ ਇਹਨਾਂ ਦਾ ਭਰਾ ਉਹ ਲੰਡਨ ਟੋਰਾਂਟੋ 'ਚ ਆ।
ਭਰਾ ਇਹਨਾਂ ਦਾ? ਅੱਛਾ। ਅੱਛਾ।
ਉਹਨੂੰ ਇਹ ਸੀ ਵੀ ਮੇਰਾ ਭਾਣਜਾ ਬਾਹਰ ਆ ਜਾਊਗਾ, ਮੇਰਾ ਸਾਲਾ, ਹਾਂਜੀ।
ਤੁਹਾਡਾ ਸਾਲਾ। ਠੀਕ ਹੈ।
ਉਹਨੂੰ ਇਹ ਸੀ ਵੀ ਮੇਰਾ ਭਾਣਜਾ ਬਾਹਰ ਆ ਜਾਊਗਾ, ਉਹਨੂੰ ਕੋਲੋਂ ਇੰਨਾ ਖਰਚਾ ਕੀਤਾ ਨਾ, 2.5 ਸਾਲ ਉਹਨੂੰ ਫਰੀ ਰੈਂਟ ਅਤੇ ਰੋਟੀ ਪਾਣੀ ਔਰ ਕੰਮ 'ਤੇ ਵੀ ਛੱਡ ਕੇ ਆਉਣਾ।
ਹੂੰ। ਹੂੰ। ਹੂੰ।
ਜੇ ਪੜ੍ਹਦੀ ਸੀ ਉੱਥੋਂ ਛੱਡ ਕੇ ਆਉਣਾ, ਡਰੋਪ ਕਰ ਲੈਣਾ।
ਅੱਛਾ। ਕਿੰਨਾ ਖਰਚਾ ਲੱਗ ਗਿਆ, ਕਿੰਨੇ ਪੈਸੇ ਲਾ?
ਉਹਨੇ ਹੁਣ ਇੱਕ ਦਿਨ ਗੱਲ ਕੀਤੀ, ਕਹਿੰਦਾ 38 ਲੱਖ ਰੁਪਏ ਮੇਰਾ ਲੱਗ ਗਿਆ ਜੇ ਮੈਂ ਗਿਣਾ, ਕਹਿੰਦਾ 38 ਲੱਖ ਮੇਰਾ ਲੱਗ ਗਿਆ ਇਸ ਕੁੜੀ 'ਤੇ ਕਹਿੰਦਾ।
ਅੱਛਾ। ਹੂੰ।
ਹੁਣ ਉਹ ਜਿੱਦਣ ਦੀ ਪਰਸੋਂ ਦੀ ਉਹ ਖਬਰ ਸੁਣੀ ਆ, ਉਹ ਸਾਰਾ ਟੱਬਰ ਸੁੱਤਾ ਹੀ ਨਹੀਂ ਉੱਠਦਾ ਹੈਗਾ।
ਓ।
ਉਹ ਸਦਮੇ ਜਾਂ ਸਦਮੇ 'ਚ ਗਏ ਉਹ।
ਹੂੰ।
ਉਹਨਾਂ ਦਾ ਕੋਈ ਸਾਨੂੰ ਫੋਨ ਨਹੀਂ ਆਇਆ।
ਉਹਨਾਂ ਨੂੰ ਵੀ ਐਨ ਧੀਆਂ ਵਾਂਗੂ ਉਹਨਾਂ ਦੇ ਵੀ ਘਰ ਰਹਿੰਦੀ ਸੀ।
ਉਹਨੇ ਵੀ ਧੀਆਂ ਵਾਂਗੂ ਰੱਖੀ ਆ, ਆਪਣੀ ਧੀਆਂ ਵਾਂਗੂ ਰੱਖੀ ਆ।
ਹੂੰ।
ਉਹ ਕਹਿੰਦਾ ਜਿੱਦਾਂ ਤੁਹਾਡੀ ਧੀ ਆ ਤਾਂ ਮੇਰੀ ਧੀ ਆ, ਧੀ ਵਾਂਗੂ ਮੈਂ ਰੱਖੂੰਗਾ, ਕਹਿੰਦਾ ਮੈਂ ਰੱਖਿਆ।
ਨਹੀਂ ਤਾਂ ਆਪਾਂ ਕਹਿੰਦੇ ਆਮ ਰਿਸ਼ਤੇਦਾਰ ਕਿੱਥੇ ਹੈ ਨਾ ਸੰਭਾਲਦੇ ਆ, ਰਿਸ਼ਤੇਦਾਰ ਕਹਿੰਦੇ ਸਾਡਾ ਹੋ ਜਾਵੇ, ਅਸੀਂ ਕਿਸੇ ਦਾ ਕੀ ਲੈਣਾ।
ਰਾਤੀ ਮੈਡਮ ਮੇਰਾ ਭਾਣਜਾ ਇੱਥੇ ਦੂਜੇ 'ਚ ਹੈਗਾ Canada ਵਿੱਚ, ਉਹਨੇ ਫੋਨ ਕੀਤਾ, ਉਹ ਕਹਿੰਦਾ ਮਾਮਾ, ਕਹਿੰਦਾ ਮੈਨੂੰ ਕਹਿੰਦਾ ਉਹ ਬੰਦਾ ਤਾਂ ਦਿਖਾ ਵੀ ਕੌਣ ਵਾ ਇੰਨਾ ਦੇਵਤਾ ਜਿਹਨੇ ਕਹਿੰਦਾ 2.5 ਸਾਲ ਰੱਖੀ ਹੈ ਕਹਿੰਦਾ।
ਹੂੰ। ਹੂੰ।
ਕਹਿੰਦਾ ਇੱਥੇ 10 ਦਿਨ ਨਹੀਂ ਕੋਈ ਆਪਣੇ ਘਰ ਰੱਖਦਾ। ਉਹ 2.5 ਸਾਲ ਕਹਿੰਦਾ ਉਹਦਾ ਰੈਂਟ ਨਹੀਂ ਲਿਆ, ਉਹ ਤੋਂ ਰੋਟੀ ਕੋਲੋਂ ਖਿਲਾਈ ਆ ਅਤੇ ਉਹਨੂੰ ਕੰਮ 'ਤੇ ਛੱਡਣ ਜਾਣਾ, ਲੈਣ ਜਾਣਾ।
ਬਿਲਕੁਲ ਸਹੀ ਗੱਲ ਹੈ। ਹੂੰ
ਕਹਿੰਦਾ ਉਹ ਬੰਦਾ ਦੇਵਤਾ ਕਿੱਦਾਂ ਦਾ, ਕਹਿੰਦਾ ਮੈਨੂੰ ਦਿਖਾ, ਮੈਨੂੰ ਮਿਲ ਕੇ ਆਉਣਾ।
ਹੂੰ
ਕਹਿੰਦਾ ਮੇਰਾ ਭਾਣਜਾ ਗਿਆ ਇੱਕ ਉੱਥੇ ਦੂਜੇ
ਅੱਛਾ। ਉਹਨਾਂ ਨੇ ਵੀ ਕਦੇ ਨਹੀਂ ਦੇਖਿਆ ਕਿ ਇਹ ਕੁੜੀ ਕਿਸੇ ਹੋਰ ਮੁੰਡੇ ਦੇ ਨਾਲ ਜਾਂਦੀ ਆਉਂਦੀ ਆ ਜਾਂ ਕਿੱਦਾਂ?
ਜਾਂ ਕੰਮ 'ਤੇ ਛੱਡਿਆ ਨਾ ਕੁਛ ਵੀ ਆ। ਇੱਕ ਵਾਰ ਉਹਨੇ ਦੱਸਿਆ ਵੀ ਇਹਦੀ ਭਾਬੀ ਨੇ ਇੱਕ ਵਾਰ ਗੱਲ ਕੀਤੀ ਸੀਗੀ ਵੀ ਇਹਨੇ ਸਟਾਈਲ ਬਦਲ ਲਿਆ ਆਪਣਾ, ਕਹਿੰਦੀ ਇਹਨੇ ਬਾਲ ਬੂਲ ਹੇਅਰ ਕੱਟ ਕਰਾ ਲਿਆ ਇਹਨੇ, ਕਹਿੰਦੀ ਹੁਣ ਪਹਿਲਾਂ ਦੇਸੀ ਸਾਦੀ ਸੀ ਬੰਦਾ ਸੂਟ ਸਵਾਰੀ, ਕਹਿੰਦੀ ਇਹਨੇ ਵੀ ਹੇਅਰ ਕੱਟ ਕਰਾ ਲਿਆ, ਕਹਿੰਦੀ ਕੁਛ ਮੈਨੂੰ ਇਹਦੇ ਲੱਛਣ ਮਾੜੇ ਲੱਗਦੇ ਕੁੜੀ ਦੇ, ਕੁਛ ਉਹਨੂੰ ਸ਼ੱਕ ਉਹਨੂੰ ਪੈ ਗਈ ਸੀ।
ਹੂੰ। ਅੱਛਾ। ਅੱਛਾ। ਪਹਿਲਾਂ ਇੱਥੇ ਸੂਟ ਸਲਵਾਰ ਪਾਉਂਦੀ ਸੀ। ਹੂੰ ਹੂੰ ਹੂੰ
ਉਹਨੇ ਫੇਰ ਵੀ ਗੱਲ ਦੱਬ ਰੱਖੀ, ਕੋਈ ਗੱਲ ਨਹੀਂ ਵੀ ਸਾਡਾ ਮੁੰਡਾ ਆ ਜਾਵੇ ਬਾਹਰ ਫਿਰ ਦੇਖੀ ਜਾਊ।
ਹੂੰ ਜੀ।
ਅਤੇ ਜੋ ਕੀਤਾ ਮਾੜਾ ਕੀਤਾ ਉਹਨੇ।
ਤੁਹਾਡੇ ਕਿੰਨੇ ਇੱਥੋਂ ਪੈਸੇ ਲੱਗੇ ਜਦੋਂ ਤੁਸੀਂ ਭੇਜਿਆ ਉਹਨੂੰ?
ਸਾਡੇ ਤਾਂ 26 ਲੱਖ ਰੁਪਏ ਲੱਗਾ ਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੇ ਖਰਚਾ ਕੀਤਾ ਤੁਹਾਡੇ ਰਿਸ਼ਤੇਦਾਰਾਂ ਨੇ?
ਅੱਗੇ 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 ਉਹਨੇ ਖਰਚਾ ਕੀਤਾ, ਅੱਗੇ ਉਹਨੇ ਸਾਰਾ ਖਰਚਾ ਕੀਤਾ।
ਤੇ ਕੁੜੀ ਵਾਲੇ ਕਿੱਦਾਂ ਗਰੀਬ ਸੀ ਜਾਂ ਕਿਵੇਂ ਸੀ?
ਕੁੜੀ ਵਾਲਾ ਇੱਕ ਟਰੱਕ ਡਰਾਈਵਰ ਹੈ, ਉਹ ਮਾਮੂਲੀ ਕੋਈ 4-5 ਹਜ਼ਾਰ ਤਨਖਾਹ ਲੈਣੇ ਵਾਲਾ ਟਰੱਕ ਡਰਾਈਵਰ ਹੈ।
ਅੱਛਾ।
ਉਹ ਸਾਨੂੰ ਹੁਣ ਪਤਾ ਲੱਗਾ।
ਜਦੋਂ ਤੁਹਾਡੇ ਕੋਲ ਰਿਸ਼ਤਾ ਆਇਆ ਸੀ, ਤੁਸੀਂ ਕੀ ਸੋਚਿਆ ਸੀ ਉਸ ਵੇਲੇ?
ਹਾਂਜੀ, ਅਸੀਂ ਦੇਖਿਆ ਨਹੀਂ, ਸਾਤੋਂ ਦੂਰ ਸੀ, ਏਰੀਏ ਤੋਂ ਬਹੁਤ ਦੂਰ ਪੈ ਜਾਂਦਾ ਸਾਤੋਂ।
ਹੂੰ
ਅਸੀਂ ਦੇਖਿਆ ਨਹੀਂ ਵੀ ਕਿੱਦਾਂ ਦਾ ਹੈਗਾ ਆ। ਅਸੀਂ ਤਾਂ ਤਕੜਾ ਬੰਦਾ ਸਮਝਦੇ, ਬਹੁਤ ਬਹੁਤ ਤਕੜਾ ਹੈਗਾ ਆ।
ਹੂੰ
ਅਤੇ ਉਹ ਹੁਣ ਪਤਾ ਲੱਗਾ ਵੀ ਖੇਤ ਆ ਉਹਦੇ ਕੋਲ।
ਹੂੰ
ਹੁਣ ਇਨਕੁਆਰੀ ਕੀਤੀ ਵੀ ਇੱਕ ਖੇਤ ਆ ਉਹਦੇ ਕੋਲ ਅਤੇ ਬਾਕੀ ਉਹ ਟਰੱਕ ਡਰਾਈਵਰ ਜਿੱਦਣ ਦਾ ਗਿਆ ਉੱਦਣ ਦਾ ਉਹਨੇ ਟਰੱਕ ਡਰਾਈਵਰ ਕੁੜੀ ਗਈ ਹੈ, ਨੌਕਰੀ ਛੱਡ ਤੀ ਤਾਂ ਅਤੇ ਕਿਉਂਕਿ ਰੈਂਟ ਸਾਰਾ ਮੇਰਾ ਸਾਲਾ ਦੇਈ ਗਿਆ, ਰੋਟੀ ਉਹ ਖਿਲਾਈ ਗਿਆ, ਪੈਸੇ ਕਮਾ ਕੇ ਘਰ ਭੇਜੀ ਗਏ ਆਪਣੇ।
ਹੂੰ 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 ਮੁੰਡੇ ਨੇ ਕਿੰਨੀ ਪੜ੍ਹਾਈ ਕੀਤੀ ਸੀ?
ਉਹ ਮੁੰਡਾ ਸਾਡਾ 10ਵੀਂ ਪੜ੍ਹਿਆ ਹੈ।
10ਵੀਂ ਪੜ੍ਹਿਆ। ਲੱਗਦਾ ਸੀ ਕਿ ਮੁੰਡਾ ਆਇਲਸ ਨਹੀਂ ਕਰ ਸਕਦਾ ਤਾਂ ਇਦਾਂ ਦੀ ਕੁੜੀ ਲੱਭਣੀ ਪਈ?
ਤਾਂ ਇੱਦਾਂ ਦੀ ਕੁੜੀ ਲੱਭੀ ਸੀ ਅਸੀਂ, ਨਹੀਂ ਤਾਂ ਆਈਲੈਟਸ ਕਰਾ ਕੇ ਮੁੰਡੇ ਸਿੱਧਾ ਨਾ ਭੇਜ ਦਿੰਦੇ।
ਹੂੰ।
ਅਸੀਂ ਤਾਂ ਇੱਦਾਂ ਦੀ ਰੇਸੇ ਦੀ ਕੁੜੀ ਲੱਭੀ ਸੀ ਵੀ ਚੱਲ ਆਈਲੈਟਸ ਕਰਾ ਕੇ ਵਿਆਹ ਕਰਾ ਕੇ ਚੱਲ ਜੂਗੇ ਇਹ।
ਮੁੰਡੇ ਦਾ ਸੁਪਨਾ ਸੀ ਜਾਂ ਤੁਹਾਡਾ ਸੁਪਨਾ ਸੀ ਬਾਹਰ ਭੇਜਣ ਦਾ?
ਨਹੀਂ, ਸਾਡਾ ਕੁਛ ਉਹਨੇ ਮੁੰਡੇ ਦਾ ਸੁਪਨਾ ਸੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਕੁਛ ਰੇਸਿਆਂ ਦੀ ਸੀ ਵੀ ਚਲੋ ਮੁੰਡੇ ਨੂੰ ਇੱਕ ਮੁੰਡਾ ਬਾਹਰ ਚੱਲ ਜਾਵੇ ਸਾਡੇ ਤਿੰਨਾਂ ਦੇ ਵਿੱਚੋਂ, ਉਹ ਰੇਸਾਂ ਦੇ ਮਨ ਦੇ ਵਿੱਚ ਵੀ ਸੀਗੀ।
ਹੂੰ। ਅੱਛਾ। ਉੱਦਾਂ ਘਰ ਦਾ ਤੁਹਾਡਾ ਕੀ ਕੰਮ ਕਾਰ ਆ?
ਘਰੇ ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਕਰਦੇ ਹਾਂ ਜੀ।
ਅੱਛਾ। ਤਿੰਨ ਮੁੰਡੇ ਆ ਤੁਹਾਡੇ?
ਤਿੰਨ ਮੁੰਡੇ ਜੀ।
ਦੋਨੋਂ ਖੇਤੀ ਕਰਦੇ ਸੀ?
ਤਿੰਨੇ ਮੇਰੇ ਤਿੰਨੇ ਖੇਤੀ ਕਰਦੇ, ਇੱਕ ਛੋਟਾ ਆ ਅਤੇ ਉਹ ਹੁਣ ਇਸ ਸਾਲ ਲੱਗਾ ਕਰਨ ਕੰਮ, ਨਹੀਂ ਉਹ ਪਹਿਲਾਂ ਪੜ੍ਹਦਾ ਸੀ, ਪੜ੍ਹ ਹਟਿਆ, ਹੁਣ ਇਸ ਸਾਲ ਲੱਗਾ ਕਰਨ ਉਹ ਕੰਮ।
ਤਿੰਨੇ ਖੇਤੀ ਕਰਦੇ। ਹੂੰ ਹੂੰ। ਪਛਤਾਵਾ ਹੁੰਦਾ ਕਿ ਸ਼ਾਇਦ ਰੋਕ ਲਿਆ ਹੁੰਦਾ, ਜੇ ਘਰ ਦੀ ਖੇਤੀ ਆ, ਚੱਲ ਵਧੀਆ ਘਰ ਦਾ ਸਰੀ ਜਾਂਦਾ, ਕੀ ਲੋੜ ਵਾ ਬਾਹਰ ਜਾਣ ਦੀ?
ਮੁੰਡੇ ਨੇ ਵੀ ਥੋੜ੍ਹਾ ਜਿਹਾ ਮੈਨੂੰ ਦੱਸਿਆ ਨਹੀਂ, ਮੈਂ ਮੁੰਡੇ ਨੂੰ ਕਹਿ ਹਟਿਆ, ਮੈਂ ਕਿਹਾ ਇੱਥੇ ਡੈਰੀ ਪਾ ਲੈਂਦੇ ਹਾਂ, ਪੋਲਟਰੀ ਫਾਰਮ ਪਾ ਲੈਂਦੇ ਹਾਂ, ਫਿਰ ਕੀ ਲੋੜ ਆ ਬਾਹਰ, ਤੁਸੀਂ ਤਿੰਨ ਤਿੰਨ ਜਣੇ ਹੈਗੇ, ਤਿੰਨਾਂ ਨੇ ਇੱਕ ਪੋਲਟਰੀ ਪਾ ਲਓ, ਇੱਕ ਡੈਰੀ ਪਾ ਲਓ।
ਹੂੰ
ਮੈਂ ਕਿਹਾ ਵੀ ਤੁਸੀਂ ਕੀ ਲੈਣਾ ਬਾਹਰ ਜਾ ਕੇ।
ਹੂੰ ਹੂੰ
ਪਰ ਮੁੰਡੇ ਦੇ ਮਨ ਦੇ ਵਿੱਚ ਸੁਪਨਾ ਸੀ ਮੈਂ ਬਾਹਰ ਜਾਣਾ ਆ, ਅਤੇ ਪਰ ਸੁਪਨਾ ਚਕਨਾਚੂਰ ਹੋ ਗਿਆ ਉਹਦਾ।
ਹੂੰ। ਪਰ ਹੁਣ ਕੋਈ ਗੱਲ ਹੋਈ ਸੀ ਐਦਾਂ ਦੀ ਕਿ ਘਰ ਦੇ ਵਿੱਚ ਹੀ ਉਹਨੇ ਖੌਫਨਾਕ ਕਦਮ ਚੱਕ ਲਿਆ, ਜ਼ਿੰਦਗੀ ਖਤਮ ਕਰ ਲਈ?
ਨਹੀਂ, ਸਾਡੇ ਨਾਲ ਕੋਈ ਘਰ ਵਿੱਚ ਗੱਲਬਾਤ ਨਹੀਂ ਸੀ। ਸਾਡੇ ਨਾਲ ਕਰਨ ਹੱਸ ਹੱਸ ਕੇ ਗੱਲਾਂ ਕਰਦਾ, ਕੰਮ ਕਰਦਾ, ਯਾਨੀ ਹੱਸਦਾ ਉੱਪਰੋਂ ਸੀਗਾ, ਅੰਦਰੋਂ ਉਹਦੇ ਮਨ 'ਚ ਜਿਹੜਾ ਸੀ ਨਾ ਲੇਜੀਨੈਸ ਰਹਿਣਾ, ਹਰ ਵੇਲੇ ਸਟ੍ਰੈਸ ਵਿੱਚ ਰਹਿਣਾ।
ਅੱਛਾ। ਹੂੰ
ਅਤੇ ਜੇ ਉਹਨੂੰ ਕੰਮ ਨੂੰ ਕਹਿਣਾ, ਸੁੱਤਾ ਹੋਣਾ, ਕਰਨਾ ਉਹ ਕੰਮ ਕਰਨਾ ਆ, ਆ ਚੱਲੀਏ, ਉਹਨੇ ਕਹਿਣਾ ਡੈਡੀ ਚੱਲ ਮੈਂ ਆ ਗਿਆ।
ਹੂੰ ਹੂੰ। ਜਿੱਦਾਂ ਮਾਤਾ ਜੀ ਕਹਿੰਦੇ ਥੋੜੇ ਟਾਈਮ ਤੋਂ ਮਤਲਬ ਘਰ 'ਚ ਪਿਆ ਰਹਿੰਦਾ ਸੀ।
ਸਟ੍ਰੈਸ ਸਟ੍ਰੈਸ ਰਹਿਣਾ, ਘਰ ਜਾਣਾ, ਨਹਾਉਣਾ ਧੋਣਾ, ਰੋਟੀ ਖਾਣੀ, ਉੱਪਰ ਚੜ੍ਹ ਜਾਣਾ ਕਮਰੇ 'ਚ, ਇਕਾਂਤ ਵਿੱਚ ਰਹਿਣ ਲੱਗ ਪਿਆ।
ਅੱਛਾ। ਇਕਾਂਤ ਵਿੱਚ ਜਾਣ ਲੱਗ ਗਏ। ਹੂੰ
ਜਿਹੜਾ ਮੁੰਡਿਆਂ ਨਾਲ ਵੀ ਜਾਣ ਬਹਿਣਾ ਉੱਠਣਾ, ਆਪਣੇ ਯਾਰਾਂ ਫਰੈਂਡਾਂ ਨਾਲ ਵੀ ਨਾ ਥੋੜ੍ਹਾ ਉਹਨੇ ਘਟਾ ਦਿੱਤਾ ਸੀ ਉਹਦੇ ਲਈ, ਇੰਨਾ ਘਟਾ ਦਿੱਤਾ ਸੀ ਕਿ ਸਟ੍ਰੈਸ ਵਿੱਚ ਰਹਿੰਦਾ ਸੀ ਹਰ ਵੇਲੇ।
ਹੂੰ। ਅੱਛਾ। ਤੇ ਹੁਣ ਇਹ ਕਿੱਦਾਂ ਮਤਲਬ ਕੁਛ ਖਾਧਾ, ਕੁਛ ਪੀਤਾ ਇੱਦਾਂ ਦਾ?
ਉਹਨੇ ਦੇਖੋ ਜੀ, ਪਰ ਰਾਤ ਨੂੰ ਇੱਥੋਂ ਮੈਂ ਇੱਥੇ ਬੈਠਾ ਰੋਟੀ ਖਾਂਦਾ, ਹਨੇਰੇ ਹੋਏ, ਮੈਂ ਵੀ ਕੰਮ ਤੋਂ ਆਇਆ ਅਤੇ ਅੰਦਰੋਂ ਗਿਆ, ਦੁੱਧ ਦਾ ਪਾਇਆ, ਅੱਗੇ ਵੀ ਦੁੱਧ ਪੀਂਦਾ ਸੀ, ਦੁੱਧ ਵਿੱਚ ਖੰਡ ਘੋਲੀ ਅਤੇ ਮੇਰੇ ਵੱਲ ਹੱਸਦਾ ਉੱਪਰ ਨੂੰ ਚੜ੍ਹ ਗਿਆ।
ਹੂੰ। ਅੱਛਾ।
ਕਿਉਂਕਿ ਮੈਂ ਇਹਨੂੰ ਟੋਕ ਦਿੰਦਾ ਹੁੰਦਾ ਸੀ ਵੀ ਖੰਡ ਨਾ ਪੀਆ ਕਰ, ਖੰਡ ਦੇ ਨਾਲ ਤੈਨੂੰ ਸ਼ੂਗਰ ਹੋਊਗੀ, ਵੀ ਖੰਡ ਬਹੁਤੀ ਨਹੀਂ ਪੀਦੀ ਹੁੰਦੀ ਗੀ।
ਹੂੰ ਹੂੰ ਹੂੰ।
ਹੁਣ ਦੋ ਤਿੰਨ ਚਮਚੇ ਦੁੱਧ ਦੇ ਗਲਾਸ ਖੰਡ ਦੇ ਪਾਣੇ, ਘੋਲਦਾ ਘੋਲਦਾ ਇਹਦੇ ਨਾਲ ਹੱਸਦਾ ਉੱਪਰ ਨੂੰ ਚੜ੍ਹ ਗਿਆ।
ਅੱਛਾ।
ਉੱਪਰ ਗਿਆ ਅਤੇ ਉਹਦਾ ਇੱਕ ਫਰੈਂਡ ਸੀ, ਉਹਦਾ ਫੋਨ ਆ ਗਿਆ ਉਹਨੂੰ।
ਅੱਛਾ।
ਉਹ ਮੁੰਡਾ ਗਰੀਸ 'ਚ ਸੀ, ਇਕੱਠੇ ਰਹਿੰਦੇ ਸੀ।
ਹੂੰ।
ਉਹਨੂੰ 6 ਕੁ ਮਹੀਨੇ ਹੋਏ ਗਰੀਸ ਗਏ ਨੂੰ।
ਹੂੰ।
ਉਹਨੇ ਫੋਨ ਕਰਤਾ। ਉਹ ਅੰਦਰ ਇਹਨੂੰ ਫੋਨ ਦੀ ਕੋਈ ਰੇਂਜ ਨਹੀਂ ਜਾਂਦੀ ਸੀ, ਬਾਹਰ ਛੋਟਾ ਮੁੰਡਾ ਸੁੱਤਾ ਸੀ, ਗਬਲਾ ਸੁੱਤਾ ਸੀ, ਉਹਦੇ ਕੋਲ ਆ ਕੇ ਉਹਦੇ ਬੈਕ ਸਾਈਡ ਬੈਠ ਕੇ ਨਾ ਗੱਲਾਂ ਕੀਤੀਆਂ, ਹੱਸ ਹੱਸ ਉਹਨਾਂ ਗੱਲਾਂ ਕੀਤੀਆਂ।
ਹੂੰ। ਹੂੰ। ਅੱਛਾ।
ਕੋਈ ਮਨ 'ਚ ਨਹੀਂ ਕੋਈ ਸੰਤ ਡਾਊਟ ਹੀ ਨਹੀਂ ਹੁਣ ਤਾਂ ਮੈਂ ਕੀ ਕਰਨ ਲੱਗਾ ਆ।
ਹੂੰ।
ਉਹ ਤਾਂ ਬਾਅਦ ਵਿੱਚ ਸਵੇਰ ਨੂੰ ਸੁੱਤੇ ਪਏ ਦੇਖਿਆ ਨਾ, ਜਾਂ ਫਿਰ ਸਵੇਰ ਨੂੰ ਆਕੜੇ ਪਏ ਕਿ ਰਾਤ ਨੂੰ ਕੀਤਾ ਕੰਮ ਉਹਨੇ।
ਉਹ ਇੱਕ ਹੁੰਦਾ ਨਾ ਬੰਦੇ ਨੂੰ ਲੱਗੇ ਮੈਂ ਕੁਛ ਕਰਨਾ, ਬੰਦਾ ਮਾਂ ਪਿਓ ਨਾਲ ਥੋੜੀ ਦਿਲ ਦੀ ਗੱਲ ਕਰ ਲੈਂਦਾ।
ਮੰਨ ਲਓ ਲੜਿਆ ਨਹੀਂ, ਕੋਈ ਲੜਿਆ ਜਾਂ ਕੁਛ ਵੀ, ਬੰਦਾ ਉਹਦੀ ਰਾਖੀ ਕਰਦਾ ਜਾਂ ਕੋਲ ਜਾਂਦਾ ਉਹਦੇ ਅਤੇ ਹੱਸ ਹੱਸ ਗੱਲਾਂ ਕਰਦਾ, ਹੱਸ ਹੱਸ ਦੂਜਾ ਕਰਦਾ ਉਹ।
ਹੂੰ। ਇੱਦਾਂ ਤਾਂ ਨਹੀਂ ਜਦੋਂ ਉੱਪਰ ਗਿਆ ਕੋਈ ਇੱਦਾਂ ਦੀ ਗੱਲ ਹੋਊਗੀ ਜਿਹੜਾ ਉਹ ਸਹਿ ਹੀ ਨਹੀਂ ਸਕਿਆ?
ਨਹੀਂ ਨਹੀਂ, ਗੱਲ ਉਹਦੀ ਕੋਈ ਉੱਧਰ ਦੀ ਕੋਈ ਫੋਨ ਫਾਨ ਦੀ ਹੋਊਗੀ ਜਾਂ ਕੁਛ ਵੀ, ਕਿਸੇ ਦਾ ਫੋਨ ਆਇਆ ਹੋਊਗਾ, ਕੀਤਾ ਹੋਊਗਾ ਕੋਈ, ਉਹੀ ਉਹਦੇ ਅੰਦਰ ਸਦਮਾ ਸੀ ਕੋਈ ਜਿਹੜਾ ਪਿਛਲੇ ਸਮੇਂ ਜਾਂ ਉੱਧਰ ਦਾ ਵੀ ਹੋਊਗਾ, ਕੋਈ ਨਹੀਂ ਪਤਾ ਵੀ ਕੀ ਫੋਨ ਆਇਆ।
ਹੂੰ। ਪਿਛਲੇ ਸਮੇਂ ਦਾ ਚੱਲਦਾ ਹੀ ਸੀ ਇੱਦਾਂ ਹੀ, ਹਨਾ? ਹੂੰ।
ਸਾਨੂੰ ਤਾਂ ਦੱਸਿਆ ਹੀ ਨਹੀਂ ਕੁਛ ਵੀ ਉਹਨੇ। ਸਾਡੇ ਕੋਲ ਤਾਂ ਹੱਸਦਾ ਉੱਪਰ ਨੂੰ ਚੜ੍ਹ ਗਿਆ, ਫੋਨ ਸੁਣਿਆ, ਫੋਨ ਸੁਣ ਕੇ ਅੰਦਰ ਜਾ ਵੜਿਆ।
ਹੂੰ। ਹੂੰ।
ਅਤੇ ਇਹਨੇ ਉਹਦੇ ਮੁੰਡੇ ਦੂਜੇ ਭਰਾ ਦੇ ਵੀ ਮਨ ਦੇ ਵਿੱਚ ਤਾਂ ਆਵੇ ਵੀ ਜੇ ਇਹਨੇ ਵੀ ਕੋਈ ਕੰਮ ਕਰਨਾ ਕਰਨਾ ਵੀ ਜਾਂ ਗੁੱਸੇ 'ਚ ਸੁੱਤਾ ਜਾਂ ਕੀ ਹੈਗਾ, ਅਤੇ ਹੱਸ ਹੱਸਦਾ ਮੁੰਡੇ ਨਾਲ ਗੱਲਾਂ ਕਰਦਾ ਅੰਦਰ ਲੰਮਾ ਪਿਆ।
ਹੂੰ। ਹੂੰ। ਮੈਂ ਸੁਣਿਆ ਕਿ ਮੁੰਡੇ ਦੀ ਪੂਰੇ ਪਿੰਡ 'ਚ ਬਣੀ ਹੋਈ ਸੀ।
ਪੂਰੇ ਪਿੰਡ 'ਚ, ਇਲਾਕੇ 'ਚ ਬਣੀ ਸੀ ਮੁੰਡੇ ਦੀ, ਇਲਾਕੇ ਵੀ ਇਸ ਇਲਾਕੇ ਵਿੱਚ ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਨਾ ਇੰਨੀ ਵਾਕਫ ਸੀ।
ਹੂੰ। ਹੂੰ।
ਜਿੰਮ ਜਾਂਦਾ ਸੀ, ਜਿੰਮ ਵਾਲੇ ਮੁੰਡੇ ਫਿਊਨਰਲ ਵੇਲੇ ਬਹੁਤ ਆਏ ਉੱਥੇ ਦੂਜੇ।
ਪਰ ਬਾਪੂ ਜੀ, ਹੁਣ ਤਾਂ ਉਹ ਫੁੱਲਾਂ ਵਾਲਾ ਪੁੱਤ ਹਨਾ, ਹੀਰਾ ਜਿਹਨੂੰ ਇੱਕ ਮਾਂ ਕਹਿ ਰਹੀ ਆ, ਉਹ ਤਾਂ ਹੁਣ ਇਸ ਦੁਨੀਆ 'ਚ ਨਹੀਂ ਰਿਹਾ।
ਉਹ ਤਾਂ ਨਹੀਂ।
Canada ਦਾ ਸੁਪਨਾ ਲੱਗਦਾ ਕਿ ਬਰਬਾਦ ਕਰ ਚੁੱਕਾ ਸਭ ਕੁਛ।
ਮੈਂ ਤਾਂ ਗਾਹਾਂ ਵੀ ਕਿਸੇ ਨੂੰ ਕਹੂੰਗਾ ਵੀ Canada ਛੱਡ ਕੇ ਨਾ ਤਾਂ ਆਪਣੇ ਘਰ ਬੈਠ ਕੇ ਰੋਟੀ ਖਾਓ, ਕੰਮ ਕਰਕੇ ਆਪਣੇ ਦੇਸ਼ ਵਿੱਚ ਖਾਓ।
ਨਾ ਤੁਹਾਡੇ ਕੋਲ ਪੈਸਾ ਬਚਿਆ, ਨਾ ਪੁੱਤ ਬਚਿਆ, ਇਹ ਮੁੜ ਕੇ ਆਊਗਾ ਕਦੇ?
ਨਾ ਪੁੱਤ ਬਚਿਆ, ਇਹ ਨਹੀਂ ਕਦੇ ਆਉਣਾ ਹੈਗਾ। ਪੈਸਾ ਤਾਂ ਮੁੜ ਕੇ ਆ ਜਾਊਗਾ, ਪਰ ਪੁੱਤ ਨਹੀਂ ਮੁੜ ਕੇ ਆਉਣਾ ਹੈਗਾ। 6.5 ਫੁੱਟ ਹਾਈਟ ਸੀ ਉਹਦੀ, ਇੰਨਾ ਹੈਲਥੀ ਸੀਗਾ। ਉਹ ਖੇਤਾਂ ਵਿੱਚ ਜਾ ਕੇ ਖੜ੍ਹ ਖੜ੍ਹ ਖੇਤਾਂ 'ਚ ਜਾ ਕੇ ਮੈਂ ਰੋਂਦਾ ਆ ਕਿ ਇੱਥੇ ਜਾਂ ਮੁੰਡੇ ਨੂੰ ਹਾਕ ਮਾਰਦਾ, ਟਰੈਕਟਰ ਤੋਂ ਛਾਲ ਮਾਰ ਕੇ ਉਤਰ ਕੇ ਆਉਣਾ ਨੱਠ ਕੇ ਮੇਰੇ ਕੋਲੋਂ।
ਜਿਹੜੇ ਮਾਪੇ ਤੁਹਾਨੂੰ ਦੇਖ ਰਹੇ ਆ, ਸ਼ਾਇਦ ਜਿਨ੍ਹਾਂ ਦਾ ਮਨ ਵੀ ਨਹੀਂ ਹੁੰਦਾ ਕਿ ਅਸੀਂ ਆਪਣੀ ਧੀਆਂ ਪੁੱਤਾਂ ਨੂੰ ਬਾਹਰ ਘੱਲੀਏ, ਪਰ ਆਪਣੇ ਬੱਚਿਆਂ ਦੀ ਜਿੱਦ ਨੂੰ ਦੇਖਦੇ, ਉਹਨਾਂ ਦੇ ਸੁਪਨਿਆਂ ਨੂੰ ਦੇਖਦੇ, ਉਹ ਮਾਪੇ ਵੀ ਪੱਥਰ ਰੱਖ ਲੈਂਦੇ ਦਿਲ ਤੇ ਕਿ ਜਾਓ, ਅਸੀਂ ਮਦਦ ਕਰਾਂਗੇ, ਤੁਹਾਡਾ ਸਾਥ ਦੇਵਾਂਗੇ।
ਪੱਥਰ ਰੱਖਣਾ ਰੱਖਣਾ ਸਾਨੂੰ ਰੱਖਣਾ ਪਿਆ ਪੱਥਰ ਨਾ। ਮੈਂ ਨਹੀਂ ਚਾਹੁੰਦਾ ਸੀ Canada ਭੇਜਣਾ, ਮੈਨੂੰ ਰੱਖਣਾ ਪਿਆ ਪੱਥਰ। ਕੁਝ ਆਪਣੇ ਮਾਮਾ ਨਾਲ ਗੱਲਾਂ ਕਰਦਾ ਸੀ ਉਹ, ਇਹਨਾਂ ਦੀ ਖਾਹਿਸ਼ ਸੀ ਵੀ ਭੇਜਣਾ ਹੀ ਭੇਜਣਾ ਬਾਹਰ ਹੈ, ਪਰ ਮੈਂ ਨਹੀਂ ਭੇਜ ਕੇ ਰਾਜੀ ਸੀਗਾ। ਇੱਕ
ਇੱਕ ਮਾਂ ਕਹਿੰਦੀ ਮੈਂ ਤਾਂ ਖੁਦ ਨਹੀਂ ਚਾਹੁੰਦੀ ਸੀ ਰਿਸ਼ਤਾ, ਪਰ ਉਹ ਹੋਣੀ ਮੈਨੂੰ ਪਤਾ ਨਹੀਂ ਸੀ ਰਿਸ਼ਤਾ ਵਾ ਕਿ ਹੋਣੀ ਲੈ ਜਾਏਗਾ, ਮੇਰਾ ਪੁੱਤ ਹੀ ਖਾ ਜਾਏਗਾ।
ਅਸੀਂ ਅਸੀਂ ਪਿੰਡ ਦੇ ਵਿੱਚ ਕਿਸੇ ਹੋਰ ਮੁੰਡੇ ਨੂੰ ਰਿਸ਼ਤਾ ਉਹਦਾ ਕਰਾਉਂਦੇ ਸੀ ਉਸ ਕੁੜੀ ਦਾ। ਉਹ ਚਲੋ ਉਹਨਾਂ ਦੀ ਆਪਸ ਵਿੱਚ ਕੁੜੀ ਕਹਿੰਦੀ ਮੈਨੂੰ ਪਸੰਦ ਨਹੀਂ ਜਾਂ ਕੁਝ ਵੀ ਹੈਗਾ ਆ, ਤੂੰ ਆਪਣੇ ਮੁੰਡੇ ਨੂੰ ਕਰ। ਇਹ ਕਹਿੰਦੀ ਕਿ ਮੈਂ ਨਹੀਂ ਆਪਣੇ ਮੁੰਡੇ ਨੂੰ ਕਰਨਾ, ਵੀ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਵੀ ਅਸੀਂ ਨਹੀਂ ਕਰ ਸਕਦੇ।
ਹੂੰ। ਇਹੋ ਜਿਹੇ ਲੋਕ ਤਾੜ ਲੈਂਦੇ ਆ ਕਿ ਕਿਹੜਾ ਮੋਟਾ ਘਰ ਆ, ਉਸ ਘਰ 'ਚ ਵੜੀਏ।
ਹਾਂ, ਉਹਨੇ ਤਾੜ ਲਿਆ ਸਭ, ਇਹਦੇ ਰਿਸ਼ਤੇ ਸਾਰੇ ਬਾਹਰ ਆ, ਵੀ ਇਹਨੂੰ ਪੈਸੇ ਇਕੱਠੇ ਕਰ ਲੈਣੇ ਨਹੀਂ।
ਉਹਨੂੰ ਇਸ ਗੱਲ ਦਾ ਪਤਾ ਸੀ ਉਸ ਤੀਵੀਂ ਨੂੰ, ਉਹ ਕੁੜੀ ਦੇ ਨਾਲ ਉਹਦੀ ਮਾਂ ਜ਼ਿਆਦਾ ਸ਼ਾਤਰ ਵਾ।
ਮਤਲਬ ਮਾਪਿਆਂ ਦੇ ਵੀ ਤੇਵਰ ਬਦਲ ਗਏ ਕੁੜੀ ਦੇ ਨਾਲ ਨਾਲ।
ਉਹ ਤਾਂ ਉਹਨਾਂ ਤੋਂ ਪਹਿਲਾਂ ਬਦਲੀ ਸੀ, ਉਹਨਾਂ ਪਹਿਲਾਂ ਹੀ ਬਦਲੀ ਸੀ ਉਹਨਾਂ ਦੀ।
ਪਹਿਲੀ ਪਲੈਨਿੰਗ ਕੀਤੀ ਹੋਈ ਸੀ।
ਪਹਿਲੇ ਪਲੈਨਿੰਗ ਸੀ ਉਹਨਾਂ ਦੀ ਵੀ ਆਪਣੀ ਕੁੜੀ ਬਾਹਰ ਲੰਘਾਉਣੀ ਆ, ਅਸੀਂ ਬਾਹਰ ਲੰਘਾਉਣੀ ਆ।
ਹਾਂ।
ਆਹ ਹੁਣ ਸੈਲੇ ਚੌਂਕੀ ਦੇ ਵਿੱਚ ਹੈਗੀ ਆ, ਦੂਜੇ 'ਤੇ ਹਵਾਲਾ ਦਿੱਤੀ ਉਹ, ਉੱਥੇ ਗੱਲ ਕਰ ਲਿਓ।
ਹੂੰ।
ਉਹਨਾਂ ਇੰਨੀ ਤੇਜ਼ ਬੋਲਦੀ ਹੈ ਨਾ, ਜਿਹਦਨ ਡੈਥ ਵੇਲੇ ਫੜ ਕੇ ਲੈ ਕੇ ਆਏ ਨਾ ਉਹਨੂੰ, ਸਾਰੀ ਬਾੜ ਬਟਾਲੇ ਤੋਂ ਆਉਂਦੀ ਚਪੜ ਚਪੜ ਬੋਲਦੀ ਆਈ ਉਹ।
ਹੂੰ। ਹੂੰ।
ਫਿਰ ਉਹਦੇ ਆ ਕੇ ਪੁਲਿਸ ਵਾਲਿਆਂ ਨੇ ਦਬਕਾ ਮਾਰਿਆ ਤਾਂ ਉਹ ਚੁੱਪ ਕੀਤੀ।
ਹੂੰ। ਮਾਂ, ਜਿਹੜੇ ਮਾਪੇ ਦੇਖ ਰਹੇ ਆ, ਕੀ ਕਹੋਗੇ? ਐਦਾਂ ਦੀ ਗਲਤੀ ਕਰਨੀ ਚਾਹੀਦੀ ਆ?
ਨਹੀਂ, ਕਦੇ ਨਹੀਂ,
ਹੂੰ।
ਕਦੇ ਨਹੀਂ ਕਰਨੀ ਚਾਹੀਦੀ।
ਪਿੰਡ ਸੈਲਾ ਕਲਾਂ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਹੁਣ ਪਰਿਵਾਰ ਨੇ ਤਾਂ ਆਪਣਾ ਦੁੱਖ ਦੱਸਿਆ, ਪਰ ਹੁਣ ਕਾਰਵਾਈ ਜਿਹੜੀ ਆ ਪਰਿਵਾਰ ਦੇ ਵੱਲੋਂ ਕੀ ਕੀਤੀ ਗਈ ਹੈ ਤੇ ਆਉਣ ਵਾਲੀ ਕਿਹੜੀ ਕਾਰਵਾਈ ਚਾਹੁੰਦੇ ਹੋ?
ਮੈਂ ਗੁਰਲਾਲ ਸੈਲਾ, ਸਰਪੰਚ ਸੈਲਾ ਕਲਾਂ। ਜਿਹੜਾ ਸਾਡੇ ਨਗਰ ਦੇ ਅੰਦਰ ਇਹ ਦੁਖਦਾਈ ਘਟਨਾ ਵਾਪਰੀ ਹੈ, ਜਿਹਦੇ ਲਈ ਸਾਡਾ ਸਾਰਾ ਨਗਰ ਸੈਲਾ ਕਲਾਂ ਸੋਗ ਦੇ ਵਿੱਚ ਹੈ, ਤੋ ਇਹਦੇ ਲਈ ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਧੰਨਵਾਦ ਕਰਦੇ ਹਾਂ ਅਸੀਂ ਸੈਲਾ ਕਲਾਂ ਚੌਂਕੀ ਇੰਚਾਰਜ ਓਂਕਾਰ ਸਿੰਘ ਜੀ ਦਾ, ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਦੋ ਦੋਸ਼ੀ ਅਰੈਸਟ ਕਰ ਲਏ। ਲੇਕਿਨ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਕੁੜੀ ਨਵਜੋਤ ਕੌਰ ਇਹਨਾਂ ਦੇ ਪੈਸਿਆਂ ਦੇ ਨਾਲ, ਲੜਕੇ ਵਾਲਿਆਂ ਦੇ ਪੈਸਿਆਂ ਦੇ ਨਾਲ Canada 'ਚ ਬੈਠੀ ਹੈ ਔਰ ਉਹਦਾ ਜਿਹੜਾ ਭਰਾ ਆ ਪ੍ਰਭਜੋਤ ਸਿੰਘ, ਉਹ ਅਮਰੀਕਾ 'ਚ ਗਿਆ। ਅਸੀਂ ਭਾਰਤ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਬੁਲਾ ਕੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਬਾਕੀ ਜਿਹੜੇ ਦੋਸ਼ੀ ਰਹਿੰਦੇ ਆ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਵੇ।
ਕਰਨਵੀਰ ਸੀ ਇਹਨਾਂ ਦੇ ਮੁੰਡੇ ਦਾ ਨਾਮ, ਹਨਾ?
ਜੀ, ਨਵਜੋਤ ਕੌਰ।
ਕੁੜੀ ਦਾ ਨਾਮ ਨਵਜੋਤ ਕੌਰ ਸੀ। ਅੱਛਾ, ਤੇ ਉਹਨਾਂ ਦੇ ਹੁਣ ਸਾਰਾ ਪਰਿਵਾਰ ਜਿਹੜਾ ਪੁਲਿਸ ਥਾਣੇ ਦੇ ਵਿੱਚ ਹੈ?
ਉਹਨਾਂ ਦੇ ਜਿਹੜੇ ਫਾਦਰ ਹੈ, ਨਵਜੋਤ ਕੌਰ ਦੇ ਫਾਦਰ ਬਲਵਿੰਦਰ ਤੇ ਮਦਰ ਰਾਜਵਿੰਦਰ। ਕਿਉਂਕਿ ਨਵਜੋਤ ਕੌਰ ਦਾ ਜਿਹੜਾ ਪਿੰਡ ਹੈ ਉਹ ਬੁਰਜ ਅਰਾਈਆਂ, ਕਿਲ੍ਹਾ ਲਾਲ ਸਿੰਘ ਥਾਣਾ, ਪੁਲਿਸ ਜ਼ਿਲ੍ਹਾ ਬਟਾਲਾ ਦੇ ਅੰਦਰ ਆਉਂਦਾ। ਤੇ ਉਹ ਦੋ ਅਰੈਸਟ ਨੇ, ਲੜਕੀ ਦਾ ਬਾਪ ਅਤੇ ਮਦਰ। ਲੇਕਿਨ ਬਾਕੀ ਜਿਹੜੇ ਦੋਸ਼ੀ, ਜਿਹਦੇ ਵਿੱਚ ਖਾਸ ਕਰਕੇ ਇਹ ਜਿਹੜੀ ਲੜਕੀ ਹੈ ਜਿਹੜੀ Canada ਦੇ ਵਿੱਚ ਬੈਠੀ ਹੈ ਔਰ ਲੜਕਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਤੁਰੰਤ ਬੁਲਾ ਕੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ।
ਹੂੰ। ਤੇ ਤੁਸੀਂ ਕੀ ਚਾਹੁੰਦੇ ਹੋ ਕਿ ਆਖਰੀ ਕਾਰਵਾਈ ਜਿਹੜੀ ਰਹਿ ਗਈ ਆ ਉਹ ਕਿਹੜੀ ਲਿਆਂਦੀ ਜਾਵੇ ਅਮਲ 'ਚ?
ਅਸੀਂ ਤਾਂ ਮੈਡਮ ਇਹ ਗੱਲ ਕਹਿ ਚਾਹੁੰਦੇ ਹਾਂ, ਅਮਰੀਕਾ ਤੋਂ ਅਤੇ ਨਵਜੋਤ ਕੌਰ ਨੂੰ Canada ਤੋਂ ਭਾਰਤ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਇੱਥੇ ਤੁਰੰਤ ਮੰਗਵਾਏ ਜਾਣ ਅਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਕਈ ਵਾਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਤਾਂ ਲੋਕ ਅਕਸਰ ਇਹ ਕਹਿੰਦੇ ਆ ਕਿ ਗਲਤੀ ਮੁੰਡੇ ਵਾਲਿਆਂ ਦੀ ਵੀ ਆ, ਜਿਨ੍ਹਾਂ ਨੇ Canada ਦੇ ਚੱਕਰ 'ਚ ਜਾਂ ਬਾਹਰਲੇ ਮੁਲਕ ਦੇ ਚੱਕਰ ਦੇ ਵਿੱਚ ਇਹੋ ਜਿਹਾ ਰਿਸ਼ਤਾ ਲਿਆ, ਆਇਲਸ ਵਾਲੀ ਕੁੜੀ ਜਿਹੜੀ ਲੱਭੀ, ਤਾਂ ਅਕਸਰ ਦੀ ਵੀ ਗਲਤੀ ਕੱਢ ਦਿੱਤੀ ਜਾਂਦੀ ਆ। ਪਰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਕੁੜੀਆਂ ਇਹੋ ਜਿਹੀਆਂ ਧੋਖੇਬਾਜ਼ ਵੀ ਨਿਕਲਣਗੀਆਂ, ਉਹਨਾਂ ਦਾ ਘਰ ਜਦੋਂ ਬਰਬਾਦ ਹੁੰਦਾ ਤਾਂ ਇਹੋ ਜਿਹੇ ਹਾਲਾਤ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਬਣ ਜਾਂਦੇ ਨੇ, ਜੋ ਅੱਜ ਸੈਲਾਂ ਕਲਾਂ ਦੇ ਵਿੱਚ ਇਸ ਘਰ ਦੇ ਬਣੇ ਹੋਏ ਨੇ। ਮਾਂ ਨੂੰ ਸੁਰਤ ਨਹੀਂ ਹੈ। ਜਿਹੜੇ ਵਿਦੇਸ਼ ਦੇ ਵਿੱਚ ਰਿਸ਼ਤੇਦਾਰ ਇਹਨਾਂ ਦੇ ਉਸ ਕੁੜੀ ਦਾ ਖਰਚਾ ਚੁੱਕਦੇ ਸੀ ਵਿਦੇਸ਼ ਦੇ ਵਿੱਚ, ਉਹਨਾਂ ਦਾ ਵੀ ਅੱਜ ਸਦਮੇ ਦੇ ਨਾਲ ਬੁਰਾ ਹਾਲ ਹੈ ਤੇ ਪੂਰਾ ਪਿੰਡ ਜਿਹੜਾ ਹੈ ਅੱਜ ਇਸ ਪਰਿਵਾਰ ਦੇ ਨਾਲ ਖੜਾ ਹੈ, ਪਰ ਇਸ ਪਰਿਵਾਰ ਨੂੰ ਮੁੜ ਕੇ ਇਹਨਾਂ ਦਾ ਹੀਰਿਆਂ ਵਰਗਾ ਪੁੱਤ ਨਹੀਂ ਲੱਭਣਾ। ਮੈਂ ਗੁਰਦੀਪ ਕੌਰ, ਸਹਿਯੋਗੀ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।